ਰਾਮ ਸਰੂਪ ਅਣਖੀ ਦਾ ਨਾਵਲ ਪਰਦਾ ਤੇ ਰੌਸ਼ਨੀ ਦਾ ਅਗਲਾ ਭਾਗ 5 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਪੰਜਾਬੀ ਕਹਾਣੀਆਂ ਅਤੇ ਸੋਹਣੇ ਸੋਹਣੇ ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੰਗਾ ਲੱਗੇ ਤਾਂ ਅੱਗੇ ਆਪਦੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਆ ਕਰੋ ਤੇ ਆਪਣੀ ਫੀਡਬੈਕ ਆਪਣੇ Sweemedia channel ਦੇ ਉੱਤੇ ਕਮੈਂਟ ਰਾਹੀਂ ਜ਼ਰੂਰ ਦਿਆ ਕਰੋ ਜੀ। ਸੋ ਅਗਲਾ ਭਾਗ 5। ਦੀਵਾਲੀ ਤੋਂ 4 ਦਿਨ ਪਹਿਲਾਂ ਦੌਲਤਪੁਰ ਚਿੱਠੀ ਆਈ ਕਿ ਹਰਪਾਲ ਤੇ ਗੰਗੋ ਤਿੰਨੇ ਜਾਣੇ ਆ ਕੇ ਪਿੰਡ ਦੇ ਦੀਵਾਲੀ ਦੇਖਣਗੇ। ਅਜੀਤ ਨੂੰ ਪਹਿਲਾਂ ਹੀ ਪਤਾ ਸੀ ਕਿ ਲੱਖ ਯਤਨ ਕਰਨ ਉੱਤੇ ਵੀ ਹਰਪਾਲ ਨੇ ਪਿੰਡ ਨਹੀਂ ਜਾਣਾ। ਉਹ ਤਾਂ ਹੁਣ ਕਾਲਜ ਵੀ ਕਦੇ-ਕਦੇ ਨਹੀਂ ਜਾਂਦਾ ਸੀਗਾ। ਜਾਂਦਾ ਤਾਂ ਟੱਕਸ਼ਾਪ ਉੱਤੇ ਮੁੰਡਿਆਂ ਨਾਲ ਚਾਹਾਂ ਪੀਂਦਾ ਰਹਿੰਦਾ, ਕੋਈ ਕੋਈ ਪੀਰੀਅਡ ਅਟੈਂਡ ਕਰਦਾ, ਹਾਣੀ ਮੁੰਡਿਆਂ ਵਿੱਚ ਕਦੇ-ਕਦੇ ਉੱਚੀ ਬੋਲਦਾ, ਖੱਪ ਪਾਉਂਦਾ, ਜਿਵੇਂ ਉਹਦਾ ਦਿਮਾਗ ਟਿਕਾਣੇ ਨਾ ਰਿਹਾ ਹੋਵੇ। ਪਰ ਬਹੁਤਾ ਕਰਕੇ ਉਹ ਚੁੱਪ ਰਹਿੰਦਾ, ਗੁੰਮ-ਸੰਮ ਸਣ ਦਾ ਪਿੰਨਾ। ਜਦੋਂ ਕਦੇ ਬੋਲਦਾ ਤਾਂ ਇਉਂ ਲੱਗਦਾ ਜਿਵੇਂ ਤੋੜੇ ਵਿੱਚ ਮੂੰਹ ਪਾ ਕੇ ਬੋਲਦਾ ਹੋਵੇ। ਦੱਬੀ ਦੱਬੀ ਆਵਾਜ਼, ਘੁੱਟੀ ਘੁੱਟੀ ਭਰੜਾਈ ਜਿਹੀ। ਕਾਲਜੋਂ ਆਉਂਦਾ ਤਾਂ ਮੰਜੇ ਵਿੱਚ ਪਿਆ ਰਹਿੰਦਾ, ਉਸਲ ਵੱਟੇ ਲੈਂਦਾ, ਪਤਾ ਨਹੀਂ ਕੀ ਸੋਚਦਾ। ਟਰਾਂਜ਼ਿਸਟਰ ਦੀ ਸਵਿੱਚ ਉਸਨੇ ਇੱਕ ਦਿਨ ਜ਼ੋਰ ਦੀ ਮਰੋੜ ਕੇ ਤੋੜ ਦਿੱਤੀ ਸੀ। ਟਰਾਂਜ਼ਿਸਟਰ ਵਿੱਚ ਇੱਕ ਖੂੰਜੇ ਵਿੱਚ ਪਿਆ ਰੌਲ ਰਿਹਾ ਸੀ ਚੁੱਪ, ਜਿਵੇਂ ਉਸ ਵਿਚਲੇ ਸੰਗੀਤ ਦੀ ਮੌਤ ਹੋ ਗਈ ਹੋਵੇ। ਹੁਣ ਕਦੇ ਵੀ ਉਹ ਅਜੀਤ ਨਾਲ ਉਸ ਤਰ੍ਹਾਂ ਦੀ ਚੌੜ ਨਹੀਂ ਸੀ ਕਰਦਾਗਾ ਜਿਸ ਤਰ੍ਹਾਂ ਉਹ ਪਹਿਲਾਂ ਕਰਿਆ ਕਰਦੇ ਸਨ। ਗੰਭੀਰ, ਖੋਇਆ ਖੋਇਆ। ਗੰਗੋ ਜੋ ਕੁਝ ਰਿੰਨ੍ਹਦੀ ਪਕਾਉਂਦੀ ਉਹ ਖਾ ਲੈਂਦਾ। ਉਹਨੇ ਹੁਣ ਕਦੇ ਨਹੀਂ ਸੀ ਟੋਕਿਆ ਕਿ ਸਬਜ਼ੀ ਵਿੱਚ ਲੂਣ ਵੱਧ ਹੈ ਜਾਂ ਘੱਟ ਹੈ, ਦਾਲ ਨੂੰ ਤੜਕਾ ਸਵਾਰ ਕੇ ਨਹੀਂ ਲੱਗਿਆ, ਫੁਲਕਾ ਠੰਡਾ ਹੈ। ਉਸ ਦਾ ਇੱਕ ਦੋਸਤ ਸੀਗਾ ਦਵਿੰਦਰ। ਕਦੇ ਉਸ ਦਾ ਜੀਅ ਬਹੁਤਾ ਹੀ ਉਕਤਾ ਜਾਂਦਾ ਤਾਂ ਦਵਿੰਦਰ ਦੇ ਘਰੇ ਚਲਿਆ ਜਾਂਦਾ। ਕਈ ਵਾਰ ਤਾਂ ਸਾਰਾ ਸਾਰਾ ਦਿਨ ਦਵਿੰਦਰ ਕੋਲ ਰਹਿੰਦਾ। ਉਹ ਵੀ ਕਦੇ-ਕਦੇ ਉਸ ਕੋਲ ਆ ਜਾਂਦਾ, ਪਰ ਬਹੁਤਾ ਹਰਪਾਲ ਹੀ ਦਵਿੰਦਰ ਕੋਲ ਜਾਂਦਾ। ਕਿਸੇ ਕਿਸੇ ਦਿਨ ਤਾਂ ਉਹ ਸ਼ਾਮ ਦੀ ਰੋਟੀ ਵੀ ਦਵਿੰਦਰ ਕੋਲ ਖਾ ਲੈਂਦਾ, ਉੱਥੇ ਹੀ ਸੌਂ ਜਾਂਦਾ। ਉਹਦੀ ਮਾਂ ਵੀ ਹਰਪਾਲ ਨੂੰ ਬਹੁਤ ਪਿਆਰ ਕਰਦੀ। ਬਾਪੂ ਦੀ ਚਿੱਠੀ ਆਈ ਹੈ, ਚੌਥੇ ਨੂੰ ਦੀਵਾਲੀ ਹੈ। ਕਦੋਂ ਚੱਲੀਏ ਪਾਲੀ? ਹਰਪਾਲ ਚੁੱਪ ਬੈਠਾ ਰਿਹਾ ਸੀਗਾ। ਅਜੀਤ ਉਸਦੇ ਕੋਲ ਕੁਰਸੀ ਉੱਤੇ ਬੈਠੀ ਚੀਚੀ ਉੱਤੇ ਚੁੰਨੀ ਦਾ ਲੜ ਵਲੇਟ ਰਹੀ ਸੀ। ਕੁਝ ਚਿਰ ਦੋਵੇਂ ਚੁੱਪ ਬੈਠੇ ਰਹੇ। ਦੱਸ ਫਿਰ ਕਦੋਂ ਚੱਲੀਏ? ਅਜੀਤ ਨੇ ਹਰਪਾਲ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਲਿਆ ਸੀਗਾ। ਮੈਂ ਕੀ ਕਰਨਾ ਏ, ਤੂੰ ਤੇ ਗੰਗਾ ਜਾਓ, ਦੇਖ ਆਓ ਬਾਪੂ ਦੀ ਦੀਵਾਲੀ। ਹਰਪਾਲ ਆਪਣਾ ਹੱਥ ਛੁਡਾ ਕੇ ਮੰਜੇ ਉੱਤੇ ਲਿਟ ਗਿਆ ਤੇ ਅੱਖਾਂ ਉੱਤੇ ਬਾਂਹ ਧਰ ਲਈ। ਅਜੀਤ ਉੱਥੇ ਬੈਠੀ ਕੁਝ ਚਿਰ ਹੋਰ ਚੁੰਨੀ ਦੇ ਲੜ ਨੂੰ ਵੱਟ ਦਿੰਦੀ ਤੇ ਫਿਰ ਉੱਠ ਕੇ ਗੰਗੋ ਕੋਲ ਆ ਬੈਠੀ। ਬਾਪੂ ਜੀ ਦੀ ਚਿੱਠੀ ਪੜ੍ਹ ਕੇ ਉਹਨੇ ਗੰਗੋ ਨੂੰ ਸੁਣਾਈ। ਦੂਜਾ ਦਿਨ ਵੀ ਲੰਘ ਗਿਆ। ਤੀਜੇ ਦਿਨ ਦੀ ਸਵੇਰ ਗੱਡੀ ਲਈ ਜਦ ਉਹਨਾਂ ਨੇ ਘਰੋਂ ਤੁਰਨਾ ਸੀ ਤਾਂ ਅੱਧਾ ਘੰਟਾ ਪਹਿਲਾਂ ਹਰਪਾਲ ਉੱਥੋਂ ਚਲਿਆ ਗਿਆ। ਜਾਂਦਾ ਹੋਇਆ ਬਸ ਇੰਨਾ ਮੂੰਹ ਹਿਲਾ ਗਿਆ, ਜਿੰਨੇ ਦਿਨ ਤੁਸੀਂ ਮੁੜਦੀਆਂ ਨਹੀਂ ਮੈਂ ਦਵਿੰਦਰ ਕੋਲ ਹੀ ਰਹੂੰਗਾ, ਚਾਬੀਆਂ ਨਾਲ ਹੀ ਲੈ ਜਾਇਓ ਕਮਰੇ ਦੀਆਂ। ਗੰਗੋ ਨੇ ਤਾਂ ਕੀ ਬੋਲਣਾ ਸੀ, ਅਜੀਤ ਨੇ ਵੀ ਕੋਈ ਮੋੜ ਨਾ ਦਿੱਤਾ। ਦੁਪਹਿਰ ਤੀਕ ਗੰਗੋ ਤੇ ਅਜੀਤ ਦੌਲਤਪੁਰ ਪਹੁੰਚ ਗਈਆਂ। ਪਾਲ ਨਹੀਂ ਆਇਆ? ਅਜੀਤ ਚੁੱਪ। ਪਾਲ ਕਿਉਂ ਨਹੀਂ ਆਇਆ? ਗੰਗੋ ਵੀ ਚੁੱਪ। ਮਾਂ ਨੇ ਅਜੀਤ ਦਾ ਮੋਢਾ ਝੰਜੋੜਿਆ, ਜੀਤਾ ਤੂੰ ਚੁੱਪ ਕਿਉਂ ਹੈ, ਬੋਲਦੀ ਕਿਉਂ ਨਹੀਂ ਗੀ? ਦੱਸ ਪਾਲ ਕਿਉਂ ਨਹੀਂ ਆਇਆ ਤੁਹਾਡੇ ਨਾਲ? ਅਸੀਂ ਤਾਂ ਬਹੁਤ ਆਖਿਆ ਸੀਗਾ, ਪਰ ਉਹ ਕਹਿੰਦਾ ਮੈਂ ਤਾਂ ਐਤਕੀ ਦੀ ਦੀਵਾਲੀ ਵਿੰਦਰ ਨਾਲ ਮਨਾਉਣੀ ਹੈ। ਅਜੀਤ ਨੇ ਨੀਵੀਂ ਪਾ ਕੇ ਆਖ ਦਿੱਤਾ ਸੀਗਾ। ਫਿਰ ਕੀ ਸੀਗਾ, ਵਿੰਦਰ ਨੂੰ ਵੀ ਨਾਲ ਲੈ ਆਉਂਦੇ ਇੱਥੇ ਹੀ, ਗੁਰਕਿਰਪਾਲ ਸਿੰਘ ਨੇ ਕਿਹਾ। ਅਜੀਤ ਨੇ ਧਰਤੀ ਉੱਤੋਂ ਅੱਖਾਂ ਚੱਕੀਆਂ ਤੇ ਆਪਣੇ ਬਾਪੂ ਜੀ ਵੱਲ ਭੇਦ ਭਰੀ ਨਜ਼ਰ ਸੁੱਟੀ। ਅੱਜ ਉਹਨੂੰ ਆਪਣਾ ਪਿਤਾ ਹੋਰੋ ਹੋਰੋ ਲੱਗਿਆ ਸੀਗਾ, ਪਹਿਲਾਂ ਨਾਲੋਂ ਵੱਖਰਾ ਜਿਹਾ। ਤਾਂ ਹੀ ਵਿਗੜ ਜਾਂਦੇ ਨੇ ਨਾ ਸ਼ਹਿਰ ਜਾ ਕੇ ਰਹਿਣ ਦੇ ਮੁੰਡੇ। ਵਿੰਦਰ ਨਾਲ ਦੀਵਾਲੀ ਮਨਾ ਕੇ ਦੱਸੋ ਬਈ ਕੀ ਕੱਢਣਾ ਪਾਉਣਾ ਏ, ਆਹੀ ਸਾਲ ਐ, ਫੇਰ ਜੇ ਕੰਨ ਵੀ ਖੁਰਕਣ ਦੀ ਵਿਹਲ ਮਿਲ ਜੂ ਬੱਚੂ ਮੇਰੇ ਨੂੰ ਤਾਂ। ਉਹ ਬੋਲਦਾ ਰਿਹਾ। ਅਜੀਤ ਦੀ ਸਮਝ ਵਿੱਚ ਕੋਈ ਗੱਲ ਨਹੀਂ ਸੀ ਆ ਰਹੀ। ਮਾਂ ਨੇ ਚਾਹ ਬਣਾਈ, ਸਭ ਨੇ ਪੀਤੀ। ਜੀਤਾ, ਤੇਰੀ ਪੜ੍ਹਾਈ ਦਾ ਕੀ ਹਾਲ ਹੈ? ਬਾਪੂ ਨੇ ਪੁੱਛਿਆ। ਠੀਕ ਹੈ। ਤੇ ਉਹ ਪੜ੍ਹਦਾ ਹੁੰਦਾ ਸਰਦਾਰ ਸਾਹਿਬ ਕੁਝ? ਅਜੀਤ ਚੁੱਪ। ਉਹਨੇ ਕਾਹਦਾ ਪੜ੍ਹਨਾ ਸੀਗਾ, ਆਖਰ ਨੂੰ ਖੇਤੀ ਹੀ ਕਰਨੀ ਹੈ ਨਾ, ਕਹਿ ਕੇ ਉਹ ਹੱਸ ਪਿਆ। ਕੁਲਵੰਤ ਕੌਰ ਵੀ ਮੁਸਕਰਾ ਪਈ ਸੀ। ਅਜੀਤ ਦੇ ਚਿਹਰੇ ਉੱਤੇ ਕੋਈ ਤਬਦੀਲੀ ਨਾ ਆਈ। ਜੀਤਾ, ਤੂੰ ਬੋਲਦੀ ਕਿਉਂ ਨਹੀਂ ਖੁੱਲ੍ਹ ਕੇ? ਥੱਕ ਗਈ ਐ ਸਫ਼ਰ 'ਚ। ਮਾਂ ਨੇ ਉਹਦੇ ਮੂੰਹ ਵੱਲ ਪੂਰਾ ਧਿਆਨ ਨਾਲ ਦੇਖਿਆ। ਅਜੀਤ ਕੁਝ ਨਾ ਬੋਲੀ। ਉੱਠ, ਹੱਥ ਮੂੰਹ ਧੋ ਲੈ, ਗਰਮ ਪਾਣੀ ਪਿਆ ਏ ਟੋਕਣੀ 'ਚ, ਮਾਂ ਨੇ ਕਿਹਾ। ਅਜੀਤ ਉਵੇਂ ਜਿਵੇਂ ਬੈਠੀ ਰਹੀ। ਕੁਝ ਚਿਰ ਪਿੱਛੋਂ ਉਹ ਉੱਠੀ ਤੇ ਅੰਦਰਲੇ ਕਮਰੇ ਵਿੱਚ ਜਾ ਕੇ ਮੰਜੇ ਉੱਤੇ ਪੈ ਗਈ। ਕਹਿੰਦੀ, ਮੇਰਾ ਤਾਂ ਸਿਰ ਦੁਖਦਾ ਏ। ਆਥਣੇ ਰੋਟੀ ਟੁੱਕ ਦਾ ਆਹਾਰ ਕਰਨ ਵੇਲੇ ਕੁਲਵੰਤ ਕੌਰ ਨੇ ਗੰਗੋ ਤੋਂ ਪੁੱਛਿਆ, ਅਜੀਤ ਇੰਨੀ ਉਦਾਸ ਕਿਉਂ ਹੈ? ਗੰਗੋ ਨੇ ਕੁਝ ਨਾ ਦੱਸਿਆ। ਫਿਰ ਉਸਨੇ ਹਰਪਾਲ ਦੀ ਸੁੱਖ ਸਾਂਦ ਪੁੱਛੀ। ਗੰਗੋ ਹਾਂ ਹੂੰ ਤੋਂ ਵੱਧ ਕੁਝ ਨਾ ਬੋਲੀ। ਕੁਲਵੰਤ ਕੌਰ ਨੇ ਵੀ ਫਿਰ ਹੋਰ ਗੱਲ ਛੇੜੀ। ਰੋਟੀ ਟੁੱਕ ਖਾ ਕੇ ਸਭ ਪੈ ਗਏ। ਪਿਓ ਨੇ ਬਥੇਰੀ ਕੋਸ਼ਿਸ਼ ਕੀਤੀ, ਮਾਂ ਨੇ ਵੀ ਕੀਤੀ ਕਿ ਅਜੀਤ ਗੱਲਾਂ ਸੁਣਾਵੇ, ਪਰ ਉਹ ਤਾਂ ਕੋਈ ਗੱਲ ਵੀ ਨਹੀਂ ਸੀ ਦੱਸ ਰਹੀ। ਮੰਜੇ 'ਤੇ ਪਈ ਤੇ ਰਜਾਈ ਦੱਬ ਕੇ ਸੌਂ ਗਈ। ਮਾਂ ਪਿਓ ਹੈਰਾਨ ਸੀ, ਕੀ ਹੋ ਗਿਆ ਕੁੜੀ ਨੂੰ, ਅੱਜ ਇਹਨੂੰ ਕੀ ਹੋ ਗਿਆ ਆ? ਦੋਵਾਂ ਦੀ ਸਮਝ ਵਿੱਚ ਕੋਈ ਗੱਲ ਨਾ ਆਈ। ਥੱਕੀ ਹੋਣੀ ਹੈ, ਕੁੜੀਆਂ ਦਾ ਕੀ ਹੈ, ਐਵੇਂ ਹੀ ਥੱਕ ਜਾਂਦੀਆਂ ਨੇ, ਚਲੋ ਸੌਂ ਲੈਣ ਦਿਓ ਵਿਚਾਰੀ ਨੂੰ, ਸਫ਼ਰ 'ਚੋਂ ਆਈ ਹੈ। ਮਾਂ ਪਿਓ ਵੀ ਚੁੱਪ ਕਰਕੇ ਸੌਂ ਗਏ ਸੀਗੇ। ਦਿਨ ਚੜ੍ਹਿਆ, ਮੰਜੇ ਉੱਤੇ ਹੀ ਅਜੀਤ ਨੇ ਚਾਹ ਪੀਤੀ, ਰਜਾਈ ਫਿਰ ਉੱਤੇ ਲੈ ਲਈ ਸੀ। ਕਾਫੀ ਦਿਨ ਚੜ੍ਹਨ ਤੀਕ ਉਹ ਮੰਜੇ ਵਿੱਚ ਹੀ ਪਈ ਰਹੀ। ਕੁੜੀਏ, ਉੱਠ ਕੇ ਨਹਾ ਧੋ, ਕੱਪੜੇ ਬਦਲ ਤੇ ਨਾਲੇ ਕੁਝ ਖਾਣ ਖੂਨ ਨੂੰ ਬਣਾ ਲੈ ਕੋਈ ਚੀਜ਼, ਵਰੇ ਦਿਨਾਂ ਦਾ ਦਿਨ ਹੈ, ਮਾਂ ਨੇ ਉਹਦੇ ਮੂੰਹ ਤੋਂ ਰਜਾਈ ਦਾ ਪੱਲਾ ਲਾਹ ਕੇ ਆਖਿਆ ਸੀਗਾ। ਅਜੀਤ ਨੇ ਅੰਗੜਾਈ ਭੰਨੀ, ਉੱਠੀ ਤੇ ਜੰਗਲ ਪਾਣੀ ਜਾ ਕੇ ਦਾਤਣ ਲੈ ਕੇ ਬਹਿ ਗਈ। ਘੰਟਾ ਭਰ ਦਾਤਣ ਹੀ ਕਰਦੀ ਰਹੀ ਸੀ। ਦਾਤਣ ਨੂੰ ਚੱਬੀ ਜਾਵੇ, ਥੁੱਕੀ ਜਾਵੇ। ਕੁੜੀਏ, ਅੱਜ ਤਾਂ ਸਾਰੀ ਕਿੱਕਰ ਚੱਬਤੀ ਆ, ਕਹਿ ਕੇ ਪਿਓ ਉੱਚੀ ਉੱਚੀ ਹੱਸ ਪਿਆ ਸੀ। ਅਜੀਤ ਦਾ ਮੱਥਾ ਇਕੱਠਾ ਹੋ ਗਿਆ। ਉਸਨੇ ਆਪਣਾ ਮੂੰਹ ਪਰੇ ਭੁੰਵਾ ਲਿਆ, ਬੋਲੀ ਕੁਝ ਨਾ। ਦਾਤਣ ਉਸਨੇ ਦੂਰ ਵਗਾਹ ਮਾਰੀ, ਕੁਰਲੀ ਕੀਤੀ, ਮੂੰਹ ਹੱਥ ਧੋ ਲਿਆ, ਨਾ ਨਹਾਤੀ ਨਾ ਕੱਪੜੇ ਬਦਲੇ। ਇੱਕ ਹਿੰਦੀ ਨਾਵਲ ਪੂਨਮ ਕੀ ਰਾਤ ਲੈ ਕੇ ਬੈਠ ਗਈ। ਰੋਟੀ ਪੱਕੀ, ਰੋਟੀ ਖਾ ਲਈ ਤੇ ਫਿਰ ਨਾਵਲ ਪੜ੍ਹ ਲਿਆ ਸੀਗਾ। ਪੜ੍ਹਦੀ ਰਹੀ, ਪੜ੍ਹਦੀ ਰਹੀ ਤੇ ਫਿਰ ਸੌਂ ਗਈ। ਪਿਛਲੇ ਪਹਿਰ ਦੀ ਚਾਹ ਪੀ ਕੇ ਉਹ ਗੰਗੋ ਕੋਲ ਆ ਬੈਠੀ। ਦੇਸੀ ਘਿਓ ਦਾ ਮੋਨ ਪਾ ਕੇ ਉਹ ਗੁੜ ਦੇ ਪਾਣੀ ਨਾਲ ਆਟਾ ਗੁੰਨ ਰਹੀ ਸੀ। ਜੀਤ, ਦੇਖੀਂ ਕਿਤੇ ਇਹਨਾਂ ਕੋਲ ਕੋਈ ਗੱਲ ਨਾ ਤੋਰ ਬੈਠੀਂ, ਮੈਂ ਪੱਟੀ ਜਾਊਂਗੀ, ਗੰਗੋ ਨੇ ਉਹਨੂੰ ਸਮਝੌਤੀ ਦਿੱਤੀ। ਗੰਗੋ ਦੀ ਗੱਲ ਸੁਣ ਕੇ ਅਜੀਤ ਨੇ ਹੌਂਕਾ ਭਰਿਆ ਤੇ ਕਿਹਾ, ਲੈ ਮੈਂ ਕਿਹੜਾ ਛੇੜਨੀ ਏ ਗੱਲ, ਪਰ ਪਾਲੀ ਦੀ ਹਾਲਤ ਖਰਾਬ ਹੈ, ਪਤਾ ਨਹੀਂ ਕਿਸ ਕੱਢ ਬੈਠੂਗਾ।
ਮੇਰੀ ਕਿਸਮਤ ਧੀਏ, ਮੇਰੇ ਮੂੰਹੋਂ ਕਿਉਂ ਨਿਕਲਣਾ ਸੀਗਾ, ਮੈਥੋਂ ਕਾਹਨੂੰ ਹੋਣੀ ਸੀ ਇਹ ਕੁਵਿੱਗਿਆ। ਮੇਰਾ ਹੀ ਮੂੰਹ ਟੁੱਟ ਜੇ ਚੰਦਰੀ ਦਾ, ਜਿਹਨੇ ਉਸ ਜਵਾਕ ਦੀ ਜਿੰਦ ਦੁਖੀ ਕੀਤੀ ਏ। ਗੰਗੋ ਆਪ ਉੱਤੇ ਲਾਹਨਤਾਂ ਪਾਉਣ ਲੱਗੀ। ਉਸ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ ਸੀਗਾ। ਕੁਝ ਚਿਰ ਦੋਵੇਂ ਚੁੱਪ ਬੈਠੀਆਂ ਰਹੀਆਂ। ਗੁੱਝੇ ਹੋਏ ਆਟੇ ਉੱਤੇ ਗੰਗੋ ਨੇ ਇੱਕ ਚੌੜਾ ਪੋਣਾ ਦੇ ਦਿੱਤਾ ਸੀ। ਤੂੰ ਕਿਉਂ ਐਵੇਂ ਅੱਖਾਂ ਗਾਲਦੀ ਏਂ? ਤੇਰਾ ਇਹਦੇ 'ਚ ਕੀ ਕਸੂਰ ਐ? ਚੜ੍ਹਿਆ ਸੂਰਜ ਢਕਿਆ ਕਿਵੇਂ ਜਾਊਗਾ? ਗੱਲ ਕਿਤੇ ਗੁੱਝੀ ਰਹਿੰਦੀ ਏ? ਗੱਲ ਕਿਤੇ ਗੁੱਝੀ ਰਹਿੰਦੀ ਏ? ਪੱਥਰਾਂ ਨੂੰ ਪਾੜ ਕੇ ਬਾਹਰ ਆ ਜਾਂਦੀ ਏ। ਜੋ ਕੁਛ ਹੋਊ ਦੇਖੀ ਜਾਊ। ਤੂੰ ਐਵੇਂ ਸੰਸਾ ਨਾ ਕਰ, ਤੈਨੂੰ ਕੀ ਹੋ ਜੂਗਾ? ਅਜੀਤ ਨੇ ਗੰਗੋ ਦਾ ਦਿਲ ਧਰਾਇਆ। ਦਿਨ ਛਿਪਿਆ, ਮੱਠੀਆਂ ਪੱਕੀਆਂ, ਬਾਜ਼ਾਰ ਦੀ ਮਠਿਆਈ ਘਰ ਆਈ। ਅਜੀਤ ਨੇ ਜਲੇਬੀ ਇੱਕ ਸਾਖ ਮੂੰਹ ਵਿੱਚ ਪਾ ਲਈ ਸੀਗੀ, ਹੋਰ ਕਿਸੇ ਚੀਜ਼ ਨੂੰ ਉਸ ਦਾ ਨੱਕ ਨਾ ਕੀਤਾ। ਉਸ ਦੀ ਚੁੱਪ ਨੂੰ ਦੇਖ-ਦੇਖ ਮਾਂ-ਬਾਪ ਝੂਰ ਰਹੇ ਸੀਗੇ, ਕੀ ਹੋ ਗਿਆ ਇਹ ਚੰਦਰੀ ਨੂੰ? ਕੁੜੇ, ਤੂੰ ਮੋਮਬੱਤੀਆਂ ਤਾਂ ਲਾ ਦੇ। ਵੱਡੀਆਂ-ਵੱਡੀਆਂ ਮੋਮਬੱਤੀਆਂ ਦੇ ਦੋ ਬੰਡਲ ਤੇ ਸੀਖਾਂ ਵਾਲੀ ਡੱਬੀ ਕੁਲਵੰਤ ਕੌਰ ਨੇ ਅਜੀਤ ਨੂੰ ਫੜਾ ਦਿੱਤੀ। ਦੋਵੇਂ ਕਮਰਿਆਂ ਵਿੱਚ ਇੱਕ-ਇੱਕ ਮੋਮਬੱਤੀ ਉਸਨੇ ਲਾ ਦਿੱਤੀ। ਦੂਜੇ ਕਮਰੇ ਉੱਤੇ ਜੋ ਚੁਬਾਰਾ ਸੀ, ਉਸ ਵਿੱਚ ਦੋ ਮੋਮਬੱਤੀਆਂ ਉਸਨੇ ਧਰ ਦਿੱਤੀਆਂ। ਚੁਬਾਰੇ ਦੀ ਲੰਮੀ ਕਾਰਨਿਸ ਉੱਤੇ ਧਰੀਆਂ ਤਸਵੀਰਾਂ ਨੂੰ ਉਹ ਬੇਧਿਆਨ ਜਿਹਾ ਦੇਖਣ ਲੱਗ ਪਈ। ਇੱਕ ਤਸਵੀਰ ਉਸਦੇ ਬਾਪੂ ਜੀ ਤੇ ਮਾਂ ਕੁਲਵੰਤ ਕੌਰ ਦੀ ਸੀ। ਇੱਕ ਤਸਵੀਰ ਇਕੱਲੀ ਅਜੀਤ ਦੀ ਸੀ, ਜਦੋਂ ਉਹ ਕੇਵਲ 1 ਸਾਲ ਦੀ ਹੁੰਦੀ ਸੀ। ਇੱਕ ਤਸਵੀਰ ਹਰਪਾਲ ਦੀ, ਜਿਹੜੀ ਪਿਛਲੇ ਸਾਲ ਹੀ ਉਸਨੇ ਬਣਵਾਈ ਸੀਗੀ ਤੇ ਜਿਸ ਦੀ ਇੱਕ ਕਾਪੀ ਮਾਂ ਕੁਲਵੰਤ ਕੌਰ ਪਟਿਆਲੇ ਤੋਂ ਆਉਂਦੀ ਇੱਥੇ ਲੈ ਆਈ ਸੀਗੀ। ਇੱਕ ਤਸਵੀਰ ਹੋਰ ਸੀਗੀ ਵੱਡੀ ਸਾਰੀ, ਉਸ ਵਿੱਚ ਉਸਦੇ ਬਾਪੂ ਜੀ, ਮਾਂ ਕੁਲਵੰਤ ਕੌਰ ਦੇ ਪਿੱਛੇ ਇੱਕ ਛੋਟੀ ਕੁੜੀ ਖੜ੍ਹੀ ਸੀਗੀ, ਖੁੱਲ੍ਹੇ-ਖੁੱਲ੍ਹੇ ਕੱਪੜਿਆਂ ਵਾਲੀ। ਇਹ ਸਦੀਕਾ ਸੀਗੀ। ਇਹ ਤਸਵੀਰ ਪਹਿਲਾਂ ਵੀ ਉਸਨੇ ਕਈ ਸਾਲ ਹੋਏ ਆ ਜਦੋਂ ਉਹ ਦੌਲਤਪੁਰ ਆਈ ਸੀ ਦੇਖੀ ਸੀਗੀ। ਉਦੋਂ ਉਸਦੀ ਮਾਂ ਕੁਲਵੰਤ ਕੌਰ ਨੇ ਸਦੀਕਾ ਬਾਰੇ ਉਸ ਨੂੰ ਦੱਸਿਆ ਸੀ, ਸਿਰਫ ਇੰਨਾ ਹੀ ਕਿ ਇਹ ਕੁੜੀ ਆਪਣੀ ਨੌਕਰਾਣੀ ਹੁੰਦੀ ਸੀ। ਪਰ ਉਹੀ ਤਸਵੀਰ ਅੱਜ ਦੇਖ ਕੇ ਅਜੀਤ ਦਾ ਜਿਵੇਂ ਦਿਲ ਬੈਠ ਗਿਆ ਹੋਵੇ। ਉਸਨੇ ਇੱਕ ਲੰਮਾ ਸਾਹ ਆਪਣੇ ਅੰਦਰ ਖਿੱਚਿਆ ਤੇ ਫਿਰ ਉਹ ਸਾਹ ਨੂੰ ਹਿੱਕ ਘੁੱਟ ਕੇ ਬਾਹਰ ਛੱਡ ਦਿੱਤਾ ਸੀਗਾ। ਚੁਬਾਰੇ 'ਚੋਂ ਉੱਤਰ ਕੇ ਰਸੋਈ, ਗੁਸਲਖਾਨਾ ਤੇ ਪਸ਼ੂਆਂ ਵਾਲੇ ਕੋਠੇ ਵਿੱਚ ਇੱਕ ਇੱਕ ਮੋਮਬੱਤੀ ਉਹਨੇ ਧਰ ਦਿੱਤੀ। ਹਵੇਲੀ ਮੂਹਰੇ ਦਰਵਾਜ਼ੇ ਦੇ ਵੱਡੇ ਵੱਡੇ ਤਖਤੇ ਸਨ, ਜਿਵੇਂ ਕਿਸੇ ਕਿਲ੍ਹੇ ਦੇ ਹੁੰਦੇ ਹਨ। ਦਰਵਾਜ਼ੇ ਦੇ ਸੱਜੇ ਹੱਥ ਦੋ ਵੱਡੇ ਵੱਡੇ ਕਮਰੇ, ਖੱਬੇ ਹੱਥ ਵੀ ਇਵੇਂ ਜਿਵੇਂ ਦੋ ਵੱਡੇ ਕਮਰੇ ਸੀਗੇ। ਖੱਬੇ ਪਾਸੇ ਦੇ ਦੋਵੇਂ ਕਮਰਿਆਂ ਉੱਤੇ ਇੱਕ ਲੰਮਾ ਸਾਰਾ ਚੁਬਾਰਾ ਸੀ। ਚੁਬਾਰੇ ਉੱਤੇ ਇੱਕ ਹੋਰ ਛੋਟਾ ਚੁਬਾਰਾ ਔਰ ਛੋਟੇ ਚੁਬਾਰੇ ਉੱਤੇ ਬਰਸਾਤੀ, ਬਰਸਾਤੀ ਦੇ ਜੰਗਲੇ ਉੱਤੇ ਲੋਹੇ ਦੀ ਮੋਰਨੀ ਲੱਗੀ ਹੋਈ ਸੀ, ਜਿਹੜੀ ਤੇਜ਼ ਹਵਾ ਵਿੱਚ ਹਮੇਸ਼ਾ ਹੀ ਘੁੱਕਦੀ ਰਹਿੰਦੀ ਸੀ। ਥੱਲੇ ਵਾਲੇ ਵੱਡੇ ਕਮਰਿਆਂ ਵਿੱਚ ਉਸਨੇ ਦੋ ਦੋ ਮੋਮਬੱਤੀਆਂ ਜੜ ਦਿੱਤੀਆਂ। ਲੰਮੇ ਚੁਬਾਰੇ ਵਿੱਚ ਚਾਰ ਮੋਮਬੱਤੀਆਂ, ਉਧਰਲੇ ਛੋਟੇ ਚੁਬਾਰੇ ਦੇ ਬਨੇਰੇ ਉੱਤੇ ਉਸਨੇ ਛੇ ਮੋਮਬੱਤੀਆਂ ਪਾਲੋ ਪਾਲ ਲਾ ਦਿੱਤੀਆਂ ਸੀਗੀਆਂ। ਛੋਟੇ ਚੁਬਾਰੇ ਉੱਤੇ ਖੜ੍ਹੀ ਉਸਨੂੰ ਸਾਰਾ ਪਿੰਡ ਦਿਸਦਾ ਸੀਗਾ ਤੇ ਸਾਰੇ ਪਿੰਡ ਦੇ ਕੋਠਿਆਂ ਉੱਤੇ ਬਲ ਰਹੇ ਦੀਵੇ, ਮੋਮਬੱਤੀਆਂ ਤੇ ਮਸ਼ਾਲਾਂ। ਬਨੇਰੇ ਉੱਤੇ ਮੋਮਬੱਤੀ ਦੀ ਪਾਲ ਬਲ ਰਹੀ ਸੀਗੀ। ਮੋਮ ਟਲ-ਟਲ ਥੱਲੇ ਡਿੱਗ ਰਹੀ ਸੀ। ਅਜੀਤ ਨੂੰ ਲੱਗਿਆ ਜਿਵੇਂ ਮੋਮਬੱਤੀਆਂ ਰੋ ਰਹੀਆਂ ਹੋਣ। ਫਿਰ ਉਸਨੂੰ ਮਹਿਸੂਸ ਹੋਇਆ ਜਿਵੇਂ ਸੱਜੇ ਪਾਸੇ ਦੇ ਸਿਰੇ ਉੱਤੇ ਲੱਗੀ ਮੋਮਬੱਤੀ ਤਾਂ ਬਹੁਤ ਰੋ ਰਹੀ ਹੋਵੇ। ਹੌਲੀ-ਹੌਲੀ ਉਸ ਮੋਮਬੱਤੀ ਦਾ ਰੂਪ ਬਦਲ ਰਿਹਾ ਸੀ। ਅਜੀਤ ਨੂੰ ਜਿਵੇਂ ਕੋਈ ਸੁਪਨਾ ਆ ਰਿਹਾ ਹੋਵੇ। ਉਹ ਮੋਮਬੱਤੀ ਰੋ ਰਹੀ ਸੀ। ਉਸ ਦੇ ਨਾਲ ਲੱਗਦੀ ਮੋਮਬੱਤੀ ਵੀ ਓਨਾ ਹੀ ਪਿਘਲ ਰਹੀ ਸੀ, ਓਨਾ ਹੀ ਰੋ ਰਹੀ ਸੀ। ਉਸ ਨੂੰ ਅਨੁਭਵ ਹੋਇਆ ਜਿਵੇਂ ਬਹੁਤਾ ਤਾਂ ਉਹ ਸੱਜੇ ਪਾਸੇ ਦੀ ਮੋਮਬੱਤੀ ਦਾ ਸੇਕ ਲੱਗ ਕੇ ਹੀ ਪਿਘਲ ਰਹੀ ਹੋਵੇ।
ਤੀਜੀ ਤੇ ਚੌਥੀ ਆਪਣੀ ਮੌਜ ਵਿੱਚ ਜਗ ਰਹੀਆਂ ਸਨ। ਟਿਕੀ ਹੋਈ ਲਾਟ ਉਸਨੇ ਦੇਖਿਆ ਕਿ ਹੁਣ ਤਾਂ ਕੋਈ ਕੋਈ ਤੁਪਕਾ ਮੋਮ ਦਾ ਉਹਨਾਂ ਵਿੱਚੋਂ ਥੱਲੇ ਡਿੱਗਦਾ ਸੀਗਾ। ਹਵਾ ਵਗਦੀ ਸ਼ੁਰੂ ਹੋ ਗਈ ਸੀ। ਲਾਟਾਂ ਨੂੰ ਝੋਲੇ ਪੈਣ ਲੱਗੇ, ਲਾਟਾਂ ਕੰਬਣ ਲੱਗੀਆਂ। ਪਹਿਲੀ ਮੋਮਬੱਤੀ ਬੁਝੂ ਬੁਝੂ ਕਰਨ ਲੱਗੀ ਸੀ। ਇੱਕ ਤੇਜ਼ ਹਬੂਲਾ ਆਇਆ। ਆਪਣੇ ਹੱਥਾਂ ਦੀ ਓਟ ਕਰਕੇ ਉਹਨੇ ਕੋਸ਼ਿਸ਼ ਕੀਤੀ ਕਿ ਪਹਿਲੀ ਮੋਮਬੱਤੀ ਜਗਦੀ ਰਹੇ, ਪਰ ਨਾ, ਉਹ ਨਾ ਰਹਿ ਸਕੀ, ਬੁਝ ਗਈ। ਅਜੀਤ ਦਾ ਰੁੱਗ ਭਰ ਕੇ ਕਾਲਜਾ ਨਿਕਲ ਗਿਆ। ਇਹ ਕਿਉਂ ਬੁਝ ਗਈ ਆ? ਇਸ ਨੇ ਕਿਉਂ ਬੁਝਣਾ ਸੀਗਾ? ਇਹ ਤਾਂ ਜਗਦੀ ਰਹਿਣੀ ਚਾਹੀਦੀ ਸੀਗੀ। ਇਸ ਮੋਮਬੱਤੀ ਦਾ ਤਾਂ ਬਹੁਤਾ ਹੀ ਚਾਨਣ ਸੀਗਾ। ਇਸ ਮੋਮਬੱਤੀ ਦਾ ਸਾਰਾ ਦਾ ਸਾਰਾ ਚਾਨਣ ਸੀਗਾ। ਛੇਤੀ ਦੇ ਕੇ ਉਸਨੇ ਦੂਜੀ ਮੋਮਬੱਤੀ ਉਖੇੜੀ ਤੇ ਉਸਦੀ ਲਾਟ ਪਹਿਲੀ ਮੋਮਬੱਤੀ ਦੇ ਮੂੰਹ ਨਾਲ ਛੁਹਾ ਦਿੱਤੀ ਤੇ ਫਿਰ ਕੁਝ ਚਿਰ ਹੋਰ ਉਹ ਪਹਿਲੀ ਮੋਮਬੱਤੀ ਸਾਹਮਣੇ ਬੈਠੀ ਰਹੀ। ਪਤਾ ਨਹੀਂ ਕੀ ਕੀ ਸੋਚਦੀ ਰਹੀ। ਉੱਥੋਂ ਉੱਠੀ, ਦੇਖਿਆ ਪੰਜਵੀਂ ਤੇ ਛੇਵੀਂ ਕਦੋਂ ਦੀਆਂ ਮੱਚ ਕੇ ਬੁਝ ਗਈਆਂ ਸਨ। ਭੜੱਕ ਦੇ ਕੇ ਹੀ ਜਿਵੇਂ ਮੱਚ ਗਈਆਂ ਹੋਣ। ਛੇਵੀਂ ਦੀਆਂ ਜੜ੍ਹਾਂ ਵਿੱਚ ਮੋਮ ਦਾ ਇੱਕ ਫੋੜਾ ਜਿਹਾ ਬਣ ਗਿਆ, ਪਰ ਪੰਜਵੀਂ ਦਾ ਤਾਂ ਕੁਝ ਵੀ ਨਹੀਂ ਸੀ ਬਚਿਆਗਾ, ਨਾ ਮੋਮ ਨਾ ਧਾਗਾ, ਸਭ ਕੁਝ ਮੱਚ ਗਿਆ ਸੀਗਾ, ਸਭ ਕੁਝ ਬਲ ਗਿਆ ਸੀਗਾ। ਉਸ ਦੇ ਹੱਥ ਅਜੇ ਦੋ ਮੋਮਬੱਤੀਆਂ ਰਹਿੰਦੀਆਂ ਸਨ। ਉਹ ਸੋਚ ਰਹੀ ਸੀ ਕਿ ਉਹਨਾਂ ਨੂੰ ਉਹ ਉੱਥੇ ਕਿੱਥੇ ਲਾਵੇ। ਥੱਲੇ ਵਿਹੜੇ ਵਿੱਚ ਜਦੋਂ ਮਾਂ ਨੇ ਉੱਚੀ ਦੇਣੀ ਹਾਕ ਮਾਰੀ, "ਜੀਤਾ, ਉਤਰਨਾ ਨੀਗਾ, ਉੱਤੇ ਹੀ ਛੱਪੜ ਪਾ ਕੇ ਬੈਠ ਗਈ ਏਂ?" ਉਹ ਥੱਲੇ ਉਤਰ ਆਈ। ਮਾਂ ਨੂੰ ਉਸਦਾ ਮੂੰਹ ਨਿੱਕਾ ਜਿਹਾ ਜਾਪਿਆ। ਅੰਦਰ ਦੂਜੇ ਕਮਰੇ ਵਿੱਚ ਗੁਰਕਿਰਪਾਲ ਸਿੰਘ ਅਜੇ ਬੈਠਾ ਸੀਗਾ। ਲੀਲੂ ਵੀ ਉਸ ਕੋਲ ਲੋਹੇ ਦੀ ਕੁਰਸੀ ਉੱਤੇ ਬੈਠਾ ਸੀਗਾ। ਕਾਲੀਆਂ ਦਾ ਗੁਰਦਿੱਤ ਤੇ ਸਰਵਣ ਵੀ ਸਨ। ਉਹ ਸ਼ਰਾਬ ਪੀ ਰਹੇ ਸਨ। ਬੱਕਰੇ ਦਾ ਮੀਟ ਮੇਜ਼ ਥੱਲੇ ਰੱਖ ਛੱਡਿਆ ਸੀ। ਸਰਦਾਰ ਪੈੱਗ ਲਾਉਂਦਾ ਤੇ ਤਰੀ ਦੇ ਦੋ ਚਮਚੇ ਮੂੰਹ ਵਿੱਚ ਪਾ ਲੈਂਦਾ। ਮਾਸ ਉਸ ਤੋਂ ਚੱਬਿਆ ਨਹੀਂ ਸੀ ਜਾਂਦਾਗਾ। "ਸ਼ਿਕਾਰ ਦਾ ਕੰਮ ਤਾਂ ਸਰਦਾਰ ਜੀ ਜਮਾਂ ਹੀ ਛੱਡਤਾ ਤੁਸੀਂ ਤਾਂ?" ਸਰਵਣ ਪੁੱਛ ਰਿਹਾ ਸੀਗਾ। "ਹੁਣ ਤਾਂ ਭਾਈ ਗੋਡੇ ਨਹੀਂ ਤੁਰਦੇ, ਉਮਰ ਨਾਲ ਹੁੰਦੀਆਂ ਇਹ ਸਾਰੀਆਂ ਗੱਲਾਂ। ਹੁਣ ਤਾਂ ਦੰਦ ਵੀ ਸਾਲੇ ਇਵੇਂ ਲੱਗਦੇ ਨੇ ਜਿਵੇਂ ਗਿੱਲੀ ਮਿੱਟੀ 'ਚ ਮੱਕੀ ਦੇ ਦਾਣੇ ਗੱਡੇ ਹੋਏ ਹੋਣ। ਹੁਣ ਤਾਂ ਰੋਟੀ ਮਸਾਂ ਚਿੱਥੀ ਜਾਂਦੀ ਹੈ। ਇਲਾਕੇ ਦੇ ਸਾਰੇ ਜਾਨਵਰ ਤਾਂ ਸਰਦਾਰ ਜੀ ਤੁਸੀਂ ਕੱਲਿਆਂ ਦੇ ਢਿੱਡ 'ਚ ਪਾਲੇ ਆ, ਦੰਦ ਦੱਸੋ ਕੀ ਕਰਨ ਵਿਚਾਰੇ?" ਲੀਲੂ ਨੇ ਕਿਹਾ ਤੇ ਸਾਰੇ ਜਾਣੇ ਹੈੜ-ਹੈੜ ਕਰਕੇ ਹੱਸ ਪਏ ਸੀ। ਸਾਰਿਆਂ ਨੇ ਇੱਕ ਇੱਕ ਪੈੱਗ ਹੋਰ ਪੀਤਾ। ਗੁਰਦਿੱਤ ਕਹਿੰਦਾ, "ਦਾਰੂ ਤਾਂ ਮੋਤੀਆਂ ਵਾਲਿਓ ਤੁਸੀਂ ਬਣਾਉਂਦੇ ਹੁੰਦੇ ਸੀਗੇ, ਮਖਿਆਲ ਵਰਗੀ ਹੁੰਦੀ ਸੀ ਕੰਜਰ ਦੀ, ਕੌੜੀ ਜਮਾਂ ਨਹੀਂ ਸੀ ਹੁੰਦੀ। ਨਸ਼ਾ ਵੀ ਹੌਲੀ-ਹੌਲੀ ਚੜ੍ਹਦਾ ਹੁੰਦਾ ਸੀ ਉਹਦਾ ਟਿਕਵਾਂ ਜਿਹਾ। ਠੇਕੇਦਾਰ ਤਾਂ ਪਾਣੀ 'ਚ ਹੀ ਕੋੜੋ ਘੋਲ ਕੇ ਦੇਈ ਜਾਂਦੇ ਆ ਧੀ ਦੇ ਯਾਰ।" ਗੁਰਕਿਰਪਾਲ ਸਿੰਘ ਕੁਝ ਵੀ ਨਹੀਂ ਸੀ ਬੋਲ ਰਿਹਾ, ਮੁਤਰ-ਮੁਤਰ ਝਾਕ ਰਿਹਾ ਸੀ। ਕਦੇ-ਕਦੇ ਮੁਸਕਰਾ ਪੈਂਦਾ ਤੇ ਫਿਰ ਬੁੱਲ੍ਹ ਮੀਚ ਲੈਂਦਾ। ਕਾਫ਼ੀ ਰਾਤ ਗਈ ਤੀਕ ਉਹ ਬੈਠੇ ਰਹੇ, ਪੀਂਦੇ ਰਹੇ ਤੇ ਮੀਟ ਖਾਂਦੇ ਰਹੇ। ਅਜੀਤ ਕਦੋਂ ਦੀ ਸੌਂ ਚੁੱਕੀ ਸੀ। ਗੰਗੋ ਤੇ ਸਰਦਾਰਨੀ ਗੱਲਾਂ ਕਰਦੀਆਂ ਰਹੀਆਂ। ਸਰਦਾਰ ਰੋਟੀ ਖਾ ਕੇ ਪੈ ਗਿਆ ਤਾਂ ਉਹ ਵੀ ਪੈ ਗਈਆਂ। ਇੱਕ ਦਿਨ ਹੋਰ ਰਹਿ ਕੇ ਅਜੀਤ ਤੇ ਗੰਗੋ ਫਿਰ ਪਟਿਆਲੇ ਚਲੀਆਂ ਗਈਆਂ। ਗੁਰਕਿਰਪਾਲ ਸਿੰਘ ਕੋਲ ਜਿਹੜੀ 10 ਕੁ ਮਣ ਜੱਦੀ ਜ਼ਮੀਨ ਸੀ, ਉਸ ਨੂੰ ਨਹਿਰ ਦਾ ਪਾਣੀ ਲੱਗਦਾ ਸੀਗਾ, ਪਰ ਨਹੀਂ ਵਰਗਾ ਹੀ ਸੀਗਾ। ਇਹ ਜ਼ਮੀਨ ਮੋਘੇ ਦੇ ਟੇਲ ਉੱਤੇ ਸੀਗੀ। ਪਾਣੀ ਪਹੁੰਚਦਾ ਸੁਸਤ ਪੈ ਜਾਂਦਾ ਸੀਗਾ। ਇੰਨੀ ਮਾਰ ਨਹੀਂ ਸੀ ਕਰਦਾ ਕਿ ਕਿਆਰਾ ਛੇਤੀ ਦੇ ਭਰ ਜਾਵੇ। ਅੱਧੇ ਘੰਟੇ ਵਿੱਚ ਮਸਾਂ ਇੱਕ ਕਿਆਰਾ ਭਰਦਾ, ਇੰਨੇ ਨੂੰ ਵਾਰੀ ਮੁੱਕ ਜਾਂਦੀ ਸੀ। ਇਸੇ ਕਰਕੇ ਜ਼ਮੀਨ ਬਹੁਤ ਘੱਟ ਠੇਕੇ ਉੱਤੇ ਚੜ੍ਹਦੀ ਸੀਗੀ। ਦੀਵਾਲੀ ਤੋਂ 10-15 ਦਿਨ ਪਿੱਛੋਂ ਉਸ ਨੇ ਇਸ ਜ਼ਮੀਨ ਵਿੱਚ ਬੋਰ ਕਰਵਾ ਦਿੱਤਾ। ਸਾਉਣੀ ਬੀਜਣ ਤੋਂ ਪਹਿਲਾਂ ਪਹਿਲਾਂ 5 ਪਾਵਰ ਦਾ ਇੰਜਣ ਲੈ ਕੇ ਪੱਕੀ ਸਲਾਹ ਬਣਾ ਲਈ ਸੀਗੀ।
ਆਉਂਦੀ ਸਾਉਣੀ ਤੋਂ ਉਸ ਨੇ ਆਪ ਵਾਹੀ ਕਰਾਉਣੀ ਸ਼ੁਰੂ ਕਰ ਦੇਣੀ ਸੀਗੀ। ਐਤਕੀਂ ਫੱਗਣ ਚੇਤੀ ਇੱਕ ਬੋਰ ਵਰਤਣ ਲਈ ਠੇਕੇ ਵਾਲੇ ਜੱਟ ਤੋਂ, ਜਿਸ ਕੋਲ ਇੰਜਣ ਪੱਕਾ ਆਪਣਾ ਹੈਗਾ ਸੀਗਾ, 200 ਰੁਪਈਆ ਉਸ ਨੇ ਹੋਰ ਲੈਣਾ ਕਰ ਲਿਆ ਸੀ। ਡੇਰੇ ਵਾਲੀ 20 ਘੁਮਾ ਨਹਿਰ ਕੋਲ ਸੀ। ਸੂਆ ਜਿਹੜਾ ਨਹਿਰ ਵਿੱਚੋਂ ਨਿਕਲਦਾ ਸੀ, ਉਸ ਜ਼ਮੀਨ ਦੀ ਲੰਬੀ ਵਾਹੀ ਦੇ ਨਾਲ-ਨਾਲ ਜਾਂਦਾ ਸੀਗਾ। ਸੋ ਇਸ ਜ਼ਮੀਨ ਵਿੱਚ ਪਾਣੀ ਮਾਰੋ ਮਾਰ ਪੈਂਦਾ, ਅੱਧੇ ਵਿੱਘੇ ਦੇ ਕਿਆਰੇ ਮਿੰਟਾਂ ਵਿੱਚ ਭਰ ਜਾਂਦੇ ਸੀਗੇ। ਇਸ ਮੋਘੇ ਦਾ ਚੱਕ ਵੀ ਥੋੜ੍ਹਾ ਸੀਗਾ, ਵਾਰੀ ਆਈ ਹੀ ਰਹਿੰਦੀ ਸੀਗੀ। ਇਹ ਜ਼ਮੀਨ ਉਂਝ ਨਰੋਈ ਬੜੀ ਸੀਗੀ। ਕਈ ਵਾਰ ਲੋਕ ਗੱਲਾਂ ਛੇੜ ਲੈਂਦੇ, ਥੁੱਕ ਲੱਕ 'ਚ ਹੀ ਝੋਟੇ ਦੇ ਸਿਰ ਵਰਗੀ 20 ਘੁਮਾ ਡੁੱਕ ਲਈ ਆ ਕੁੰਡਾ ਸਿਉਂ ਨੇ। 20 ਘੁਮਾ ਤਹਿਸੀਲਦਾਰ ਵਾਲੀ ਜਿਹੜੀ ਉਸ ਨੇ ਆਪ ਖਰੀਦੀ ਸੀਗੀ, ਉਸ ਵਿੱਚ ਪਾਣੀ ਵੀ ਕੁਝ ਕਮੀ ਸੀਗੀ। ਸੋਚਿਆ ਉਸ ਵਿੱਚ ਬੋਰ ਉਹ ਅਗਲੇ ਸਾਲ ਕਰਵਾ ਲਵੇਗਾ। ਟਰੈਕਟਰ ਬਾਰੇ ਉਹ ਸੋਚ ਰਿਹਾ ਸੀ ਕਿ ਕਦੋਂ ਲਿਆ ਜਾਵੇ। ਲੀਲੂ ਤਾਂ ਉਸ ਨੂੰ ਸਲਾਹ ਦਿੰਦਾ ਸੀ, ਹੁਣੇ ਲਿਆਓ ਸਰਦਾਰ ਜੀ ਲੁਧਿਆਣਿਓਂ, ਪਰ ਉਸ ਦੀ ਅਜੇ ਸਲਾਹ ਨਹੀਂ ਸੀਗੀ। ਹੁਣੇ ਟਰੈਕਟਰ ਖਰੀਦ ਕੇ ਕੀ ਕਰਨਾ ਏ, ਵਾਹੀ ਦਾ ਕੰਮ ਸ਼ੁਰੂ ਤਾਂ ਹੋ ਲਵੇ। ਹੌਲੀ-ਹੌਲੀ ਸਾਲ ਦੋ ਸਾਲ ਵਿੱਚ ਖਰੀਦ ਲਿਆ ਜਾਵੇਗਾ ਟਰੈਕਟਰ ਵੀ। ਅਜੇ ਤਾਂ ਬਲਦਾਂ ਦਾ ਇੱਕ ਜੋੜਾ ਨਾਲ ਹੀ ਸਰ ਜਾਂਦਾ ਸੀਗਾ। ਪਿੰਡ ਵਿੱਚ 20 ਟਰੈਕਟਰ ਹਨ, ਲੋੜ ਪਈ ਤਾਂ ਅਜੇ ਤਾਂ ਮੰਗ ਲਿਆ ਕਰਾਂਗੇ ਕਿਸੇ ਨਾ ਕਿਸੇ ਦਾ। ਉਸ ਨੇ ਲੀਲੂ ਨਾਲ ਪੱਕੀ ਗੱਲ ਕਰ ਲਈ ਕਿ ਉਹ ਦੋਵੇਂ ਐਤਕੀਂ ਧਨੌਲੇ ਜਾਂ ਰਾਮਪੁਰੇ ਦੀ ਮੰਡੀ 'ਤੇ ਜਾ ਕੇ ਦੋ ਨਗੌਰੀ ਬਲਦ ਖਰੀਦ ਲਿਆਉਣਗੇ। ਦਸੰਬਰ ਦੇ ਦਿਨ ਸ਼ੁਰੂ ਹੋ ਗਏ ਸਨ। ਕੜਾਕੇ ਦੀ ਸਰਦੀ ਪੈਣ ਲੱਗੀ ਸੀ। ਇੱਕ ਸ਼ਾਮ ਤੀਵੀਂ ਪੁਰਸ਼ ਕੋਠੇ ਉੱਤੇ ਚੁਬਾਰੇ ਮੂਹਰੇ ਧੁੱਪ ਸੇਕ ਰਹੇ ਸਨ। ਮੰਜੇ ਉੱਤੇ ਪਿਆ ਗੁਰਕਿਰਪਾਲ ਸਿੰਘ ਸਿਰ ਦੀ ਕਰ ਖੁਰਕ ਰਿਹਾ ਸੀਗਾ। ਮੰਜੇ ਦੀ ਬਾਹੀ ਕੋਲ ਭੁੰਜੇ ਬੋਰੇ ਉੱਤੇ ਕੁਲਵੰਤ ਕੌਰ ਬੈਠੀ ਸੀ ਤੇ ਆਪਣੀਆਂ ਅੱਡੀਆਂ ਦੀਆਂ ਵਿਆਈਆਂ ਵਿੱਚ ਵੈਸਲੀਨ ਭਰ ਰਹੀ ਸੀਗੀ। ਗੁਰਕਿਰਪਾਲ ਸਿੰਘ ਨੇ ਮੋਟੇ ਗਰਮ ਕੱਪੜੇ ਦੀ ਜਾਕਟ ਪਾਈ ਹੋਈ ਸੀ। ਕੁਲਵੰਤ ਕੌਰ ਨੇ ਚਿੱਟੀ ਪਸ਼ਮ ਦੀ ਕੋਟੀ, ਜਿਹੜੀ ਅਜੀਤ ਨੇ ਪਿਛਲੇ ਸਿਆਲਾਂ ਵਿੱਚ ਹੀ ਉਸ ਨੂੰ ਬੁਣ ਕੇ ਦਿੱਤੀ ਸੀ। ਸੰਤੀ ਉਹਨਾਂ ਦੀ ਰੋਟੀ ਪਕਾਉਂਦੀ ਹੁੰਦੀ, ਉਹ ਹੁਣ ਘਰ ਨਹੀਂ ਸੀਗੀ। ਉਹ ਤਾਂ ਦੋ ਵੇਲੇ ਰੋਟੀ ਪਕਾਉਂਦੀ, ਭਾਂਡੇ ਮਾਂਜਦੀ ਤੇ ਫਿਰ ਆਪਣੇ ਘਰ ਨੂੰ ਚਲੀ ਜਾਂਦੀ। ਕਦੇ-ਕਦੇ ਉਹ ਪਿਛਲੇ ਪਹਿਰ ਦੀ ਚਾਹ ਬਣਾਉਣ ਵੀ ਜਾਂਦੀ ਸੀਗੀ, ਨਹੀਂ ਤਾਂ ਚਾਹ ਆਦਿ ਕੁਲਵੰਤ ਆਪ ਹੀ ਬਣਾ ਲੈਂਦੀ ਸੀਗੀ। ਮੱਝਾਂ ਦਾ ਪਾਲੀ ਝੋਰਾ ਦਾ ਮੁੰਡਾ ਸੀਗਾ। ਆਥਣ ਨੂੰ ਗੁਣੋਂ ਧਾਰਾਂ ਵੀ ਕੱਢ ਜਾਂਦਾ, ਦੁੱਧ ਵੀ ਰਿੜਕ ਜਾਂਦਾ ਸੀਗਾ। ਖਾਸਾ ਚੋਬਰ ਸੀਗਾ। ਘਰ ਵਿੱਚ ਹੁਣ ਹੋਰ ਕੋਈ ਨਹੀਂ ਸੀਗਾ। ਚੁਬਾਰੇ ਮੂਹਰੇ ਧੁੱਪ ਸੇਕ ਰਹੇ ਤੀਵੀਂ ਪੁਰਸ਼ ਅੱਜ ਭੇਤ ਭਰੀ ਗੱਲ ਕਰ ਰਹੇ ਸਨ। ਮੁੰਡਾ ਆਖਰ ਨੂੰ ਤਾਂ ਮੁਸਲੀ ਦੇ ਪੇਟੋਂ ਹੀ ਹੋਇਆ ਏ ਨਾ। ਜੇ ਮੁੰਡੇ ਨੂੰ ਇਸ ਗੱਲ ਦੀ ਸੂਹ ਹੋ ਗਈ ਤਾਂ ਆਪਾਂ ਉਹਦੇ ਕੀ ਲੱਗਦੇ ਆਂ? ਤੁਸੀਂ ਤਾਂ ਕਦੇ-ਕਦੇ ਕਮਲੀਆਂ ਗੱਲਾਂ ਕਰਨ ਲੱਗ ਪੈਂਦੇ ਹੋ। ਸੂਹ ਭਲਾ ਕਿੱਥੋਂ ਹੋ ਜੂਗੀ? ਕੌਣ ਕਰ ਦੂਗਾ ਸੂਹ? ਸੂਹ ਕੋਈ ਦੂਰ ਨਹੀਂ ਹੁਣ ਤਾਂ, ਹੁਣ ਤਾਂ ਪੱਕੇ ਪੈ ਗਈ ਆ। ਆਖਰ ਨੂੰ ਹੈ ਤਾਂ ਥੋਡੀ ਬਿੰਦ, ਪੇਟ ਭਾਵੇਂ ਕਿਸੇ ਦਾ ਹੋਵੇ। ਤੁਸੀਂ ਵਹਿਮ ਨਾ ਕਰਿਆ ਕਰੋ ਐਵੇਂ। ਗੱਲ ਤਾਂ ਤੇਰੀ ਠੀਕ ਐ, ਪਰ ਕੋਈ ਸ਼ਰੀਕ ਡੁੜਕਾ ਖੜ੍ਹਾ ਨਾ ਕਰ ਦੇਵੇ। ਐਡੀ ਵੱਡੀ ਜਾਇਦਾਦ ਆਪਣੇ ਅੱਖਾਂ ਮੀਚਣ ਪਿੱਛੋਂ ਐਵੇਂ ਨਾ ਚਲੀ ਜਾਵੇ। ਕੁਛ ਨਹੀਂ ਹੁੰਦਾ ਗਾ। ਮੇਰੀ ਇੱਕ ਹੋਰ ਸਲਾਹ ਏ। ਕੀ? ਕਿਉਂ ਨਾ ਮੈਂ ਜਿਉਂਦਾ ਜਿਉਂਦਾ ਪਾਲ ਦੇ ਨਾਂ ਸਾਰੀ ਜ਼ਮੀਨ ਲਵਾ ਦੇਵਾਂ, ਫੇਰ ਤਾਂ ਕਿਸੇ ਦਾ ਕੋਈ ਉਜ਼ਰ ਨਹੀਂ ਗਾ। ਇਹ ਠੀਕ ਐ। ਗੱਲ ਇਹ ਬਣਾ ਲੈਂਦੇ ਆਂ ਬਈ ਪਾਲ ਦੇ ਨਾਂ ਜ਼ਮੀਨ ਇਸ ਕਰਕੇ ਲਵਾਈ ਐ, ਕਿਤੇ ਜੀਤਾਂ ਦੇ ਸਹੁਰੇ ਕੁੜੀ ਦਾ ਹਿੱਸਾ ਨਾ ਮੰਗ ਲੈਣ।
ਲਾਲਚ ਕਿਸੇ ਨੇ ਤਿਆਗਿਆ ਆ? ਕਿਸੇ ਦੀ ਨੀਤ ਵਿਗੜਦੀ ਦਾ ਕੋਈ ਪਤਾ ਨਹੀਂ ਲੱਗਦਾ ਗਾ। ਕਾਨੂੰਨ ਮੂਹਰੇ ਕੋਈ ਜ਼ੋਰ ਚੱਲਦਾ ਆ? ਇਹ ਗੱਲ ਕੁਲਵੰਤ ਕੌਰ ਦੇ ਮਨ ਗੱਡ ਗਈ ਸੀਗੀ। ਉਸ ਦੇ ਅੰਦਰ ਚਾਅ ਤੇ ਹੌਸਲੇ ਦੀ ਇੱਕ ਲਹਿਰ ਉੱਠੀ ਸੀ। ਉਹ ਕਹਿੰਦੀ, ਐਤਕੀਂ ਦਸੰਬਰ ਦੀਆਂ ਛੁੱਟੀਆਂ 'ਚ ਪਾਲ ਨੂੰ ਇੱਥੇ ਸੱਦ ਕੇ ਇਹ ਕੰਮ ਤਾਂ ਕਰਵਾ ਹੀ ਦਿਓ ਸਰਦਾਰ ਜੀ। ਦੀਵਾਲੀ ਤੋਂ ਤੀਜੇ ਦਿਨ ਅਜੀਤ ਤੇ ਗੰਗੋ ਜਦ ਪਟਿਆਲੇ ਪਹੁੰਚੀਆਂ ਤਾਂ ਕਾਫ਼ੀ ਰਾਤ ਤੱਕ ਉਹ ਹਰਪਾਲ ਨੂੰ ਉਡੀਕਦੀਆਂ ਰਹੀਆਂ, ਪਰ ਉਹ ਘਰ ਨਹੀਂ ਸੀ ਆਇਆ। ਤੜਕੇ ਅਜੀਤ ਉੱਠੀ, ਤਿਆਰ ਹੋਈ ਤੇ ਕਾਲਜ ਚਲੀ ਗਈ। ਹਰਪਾਲ ਕਾਲਜ ਵੀ ਨਾ ਆਇਆ। ਦਵਿੰਦਰ ਆਇਆ ਸੀਗਾ। ਦਵਿੰਦਰ ਨੂੰ ਲੈ ਕੇ ਉਹ ਟੱਕ ਸ਼ਾਪ 'ਤੇ ਆ ਬੈਠੀ। ਦਵਿੰਦਰ ਨੇ ਚਾਹ ਦਾ ਹਾਫ ਸੈੱਟ ਮੰਗਵਾਇਆ ਸੀਗਾ। ਦੋਵੇਂ ਚਾਹ ਪੀਂਦੇ ਰਹੇ। ਅਜੀਤ ਨੂੰ ਮਹਿਸੂਸ ਹੋ ਰਿਹਾ ਸੀਗਾ ਜਿਵੇਂ ਅੱਜ ਉਹ ਅਜੀਤ ਵੱਲ ਸੰਵਾਰ ਕੇ ਨਹੀਂ ਝਾਕ ਰਿਹਾ। ਅਸਲ ਵਿੱਚ ਦੋਵੇਂ ਹੀ ਕੁਝ ਗਵਾਚੇ ਜਿਹੇ ਸਨ। ਦੋਵਾਂ ਦੀਆਂ ਅੱਖਾਂ ਵਿੱਚ ਉਦਾਸੀ ਸੀ। ਅਜੀਤ ਨੂੰ ਤਾਂ ਪਤਾ ਸੀਗਾ, ਦਵਿੰਦਰ ਨੇ ਵੀ ਪਿਛਲੇ 4 ਦਿਨਾਂ ਵਿੱਚ ਹਰਪਾਲ ਦੀ ਦੁਰਦਸ਼ਾ ਦੇਖ ਲਈ ਸੀ। ਗੱਲਾਂ ਵਿੱਚ ਅਜੀਤ ਨੇ ਪੁੱਛਿਆ, ਪਾਲੀ ਨਹੀਂ ਆਇਆ ਗਾ? ਉਹ ਕੁਝ ਢਿੱਲਾ ਜਿਹਾ ਸੀਗਾ। ਆਇਆ ਨੀਗਾ, ਘਰੇ ਹੀ ਪਿਆ ਰਜਾਈ ਲਈ। ਰਾਤ ਕਿਉਂ ਨਹੀਂ ਆਇਆ ਘਰੇ? ਕੀ ਪਤਾ ਸੀਗਾ ਉਹਨੂੰ ਤੁਹਾਡੇ ਆਉਣ ਦਾ? ਪਤਾ ਸੀਗਾ ਬਈ, ਅਸੀਂ ਦੀਵਾਲੀ ਤੋਂ ਤੀਜੇ ਦਿਨ ਮੁੜ ਆਉਣਾ ਆ। ਦਵਿੰਦਰ ਚੁੱਪ ਰਿਹਾ। ਟੱਕ ਸ਼ਾਪ ਤੋਂ ਉੱਠ ਕੇ ਉਹ ਲਾਇਬ੍ਰੇਰੀ ਵੱਲ ਤੁਰੇ ਜਾ ਰਹੇ ਸਨ। ਅਜੀਤ ਸੋਚਾਂ ਵਿੱਚ ਪਤਾ ਨਹੀਂ ਕਿੱਥੇ ਪਹੁੰਚੀ ਹੋਈ ਸੀ। ਉਹ ਹੁਣ ਕੋਈ ਵੀ ਗੱਲ ਨਹੀਂ ਸੀ ਕਰ ਰਹੇ। ਦਵਿੰਦਰ ਦੇ ਕੰਨਾਂ ਵਿੱਚ ਬੇਮਲੂਮੀ ਜਿਹੀ ਆਵਾਜ਼ ਪਈ, ਅੱਜ ਸਾਂਝੀ ਬਿੱਲੀ ਕਿੱਥੇ ਐ? ਭਿੱਜ ਗਈ ਹੋਣੀ ਐ ਵਿਚਾਰੀ। ਵਿੰਦਰ ਨੂੰ ਤਾਂ ਮੌਜ ਐ ਅੱਜ ਫੇਰ, ਲਈ ਫਿਰਦਾ ਨਾ ਤੂਤ ਦੀ ਛਟੀ ਦੂਹਰੀ ਕਰੀ। ਪਾਲ ਕਿਹੜਾ ਟੋਕਦਾ ਇਹਨੂੰ। ਗੱਲਾਂ ਕਰਨ ਵਾਲੇ ਦੋਵੇਂ ਮੁੰਡੇ ਫਿਰ ਹੋ-ਹੋ ਕਰਕੇ ਉੱਚੀ ਦੇਣੇ ਹੱਸ ਪਏ ਸੀਗੇ। ਦਵਿੰਦਰ ਉਹਨਾਂ ਵੱਲ ਗਹਿਰੀ ਨਜ਼ਰ ਕਰਕੇ ਝਾਕਿਆ ਤਾਂ ਉਹਨਾਂ ਮੁੰਡਿਆਂ ਨੇ ਪਿੱਠਾਂ ਭੁੰਵਾ ਲਈਆਂ। ਕਾਲਜੋਂ ਘਰ ਆਉਣ ਲੱਗੀ ਅਜੀਤ ਨੇ ਦਵਿੰਦਰ ਨੂੰ ਆਖਿਆ ਕਿ ਉਹ ਜਾਣ ਸਾਰ ਹਰਪਾਲ ਨੂੰ ਘਰ ਭੇਜ ਦੇਵੇ। ਆਥਣ ਹੋ ਗਿਆ ਸੀ। ਅਜੀਤ ਉਡੀਕ-ਉਡੀਕ ਥੱਕ ਚੁੱਕੀ ਸੀਗੀ। ਹਰਪਾਲ ਹਜੇ ਵੀ ਨਹੀਂ ਸੀ ਆਇਆ ਗਾ। ਉਸਨੇ ਆਪਣਾ ਸਾਈਕਲ ਚੱਕਿਆ ਤੇ ਦਵਿੰਦਰ ਦੇ ਘਰ ਪਹੁੰਚ ਗਈ। ਦਵਿੰਦਰ ਦੇ ਘਰ ਸੰਤ ਨਗਰ ਵਿੱਚ ਹੀ ਸੀਗਾ। ਦਵਿੰਦਰ ਦੇ ਬੇਜੀ ਘਰ ਨਹੀਂ ਸਨ ਤੇ ਨਾ ਬਾਪੂ ਜੀ। ਉਹ ਭਦੌੜ ਨੂੰ ਗਏ ਹੋਏ ਸਨ। ਉੱਥੇ ਉਹਨਾਂ ਦਾ ਇੱਕ ਰਿਸ਼ਤੇਦਾਰੀ ਵਿੱਚ ਵਿਆਹ ਸੀਗਾ। ਦਵਿੰਦਰ ਸ਼ਾਇਦ ਹਰਪਾਲ ਕਰਕੇ ਨਹੀਂ ਸੀ ਗਿਆ ਗਾ। ਇੱਕ ਕਮਰੇ ਵਿੱਚ ਲਾਈਟ ਬਲ ਰਹੀ ਸੀ। ਉਹ ਸਿੱਧੀ ਹੀ ਉਸ ਕਮਰੇ ਵਿੱਚ ਚਲੀ ਗਈ। ਦਵਿੰਦਰ ਆਰਾਮ ਕੁਰਸੀ ਉੱਤੇ ਬੈਠਾ ਫੈਮਿਨਾ ਦੇ ਵਰਕੇ ਉਲਟਾ ਰਿਹਾ ਸੀਗਾ। ਨਾਈਟ ਸੂਟ ਉੱਤੋਂ ਦੀ ਉਸਨੇ ਸਵੈਟਰ ਪਾਇਆ ਹੋਇਆ ਸੀ। ਹਰਪਾਲ ਕੋਟ ਪੈਂਟ ਘਸੋੜੀ ਬਾਜੂਆਂ ਵਾਲੀ ਕੁਰਸੀ ਵਿੱਚ ਫਸਿਆ ਹੋਇਆ ਸੀਗਾ। ਪੱਗ ਲਾਹ ਕੇ ਉਸਨੇ ਆਪਣੇ ਮੂਹਰੇ ਮੇਜ਼ ਉੱਤੇ ਧਰ ਰੱਖੀ ਸੀਗੀ। ਉਸ ਦੀਆਂ ਲੱਤਾਂ ਵੀ ਮੇਜ਼ ਉੱਤੇ ਸਨ। ਜਦੋਂ ਹੀ ਅਜੀਤ ਅੰਦਰ ਵੜੀ, ਉਸਨੇ ਲੱਤਾਂ ਮੇਜ਼ ਤੋਂ ਥੱਲੇ ਕਰ ਲਈਆਂ ਤੇ ਸੂਤ ਜਿਹਾ ਹੋ ਕੇ ਬੈਠ ਗਿਆ। ਪਾਲੀ, ਘਰ ਨਹੀਂ ਆਉਣਾ? ਖੜ੍ਹੀ ਖੜੋਤੀ ਅਜੀਤ ਨੇ ਪੁੱਛਿਆ ਸੀਗਾ। ਆਊਂਗਾ ਜੀਤੀ, ਜ਼ਰੂਰ ਆਊਂਗਾ। ਅਜੀਤ ਨੂੰ ਮਹਿਸੂਸ ਹੋਇਆ ਜਿਵੇਂ ਹਰਪਾਲ ਦੀ ਜ਼ਬਾਨ ਥਿੜਕ ਰਹੀ ਹੋਵੇ। ਉਸ ਦੀਆਂ ਅੱਖਾਂ ਵਿੱਚ ਕੋਈ ਚਮਕ ਦਿਸਦੀ ਸੀਗੀ। ਉਸ ਦੀਆਂ ਗੱਲ੍ਹਾਂ ਉੱਤੇ ਲਾਲੀ ਸੀਗੀ। ਚੱਲ ਫੇਰ ਆਵੇਂਗਾ ਕਦੋਂ? ਹੁਣੇ ਉੱਠ। ਹਰਪਾਲ ਫਿਰ ਕੁਝ ਨਾ ਬੋਲਿਆ। ਉਵੇਂ ਜਿਵੇਂ ਬੈਠਾ ਰਿਹਾ। ਹਥੇਲੀ ਉੱਤੇ ਮੱਥਾ ਧਰ ਕੇ ਉਸਨੇ ਨੀਵੀਂ ਪਾ ਲਈ। ਦਵਿੰਦਰ ਨੇ ਖੜ੍ਹਾ ਹੋ ਕੇ ਅਜੀਤ ਨੂੰ ਕੁਰਸੀ ਦਿੱਤੀ, ਪਰ ਉਹ ਬੈਠੀ ਨਹੀਂ। ਦਵਿੰਦਰ ਦੇ ਥਿੜਕਦੇ ਪੈਰਾਂ ਵੱਲ ਝਾਕ ਕੇ ਅਜੀਤ ਨੂੰ ਹਰਖ ਜਿਹਾ ਆ ਗਿਆ ਸੀਗਾ। ਤੂੰ ਬੈਠ ਤਾਂ ਸਹੀ ਇੱਕ ਮਿੰਟ। ਹਰਪਾਲ ਨੇ ਅਜੀਤ ਨੂੰ ਮੁਰਚੇ ਤੋਂ ਫੜ ਕੇ ਮੱਲੋ-ਮੱਲੀ ਆਪਣੇ ਕੋਲ ਖਾਲੀ ਪਈ ਕੁਰਸੀ ਉੱਤੇ ਬਿਠਾ ਲਿਆ ਸੀਗਾ। ਉਹ ਇੱਕਦਮ ਚੰਗਿਆੜੇ ਵਾਂਗ ਭੜਕੀ ਸੀ। ਕੁਰਸੀ ਉੱਤੋਂ ਉੱਠੀ ਤੇ ਹਰਪਾਲ ਦੀ ਸੱਜੀ ਗੱਲ੍ਹ ਉੱਤੇ ਤਾੜ ਦੇ ਥੱਪੜ ਜੜ ਦਿੱਤਾ। ਸ਼ਰਾਬ ਕਿਉਂ ਪੀਤੀ ਉੱਲੂ? ਡੌਲੇ ਤੋਂ ਫੜ ਕੇ ਅਜੀਤ ਨੂੰ ਦਵਿੰਦਰ ਨੇ ਪਰੇ ਕਰ ਦਿੱਤਾ ਸੀਗਾ।
ਹਰਪਾਲ ਕੁਰਸੀ ਤੋਂ ਉੱਠਿਆ ਤੇ ਕੋਲ ਪਏ ਮੰਜੇ ਉੱਤੇ ਰੇਤੇ ਦੀ ਬੋਰੀ ਵਾਂਗ ਡਿੱਗ ਪਿਆ। ਸਰ੍ਹਾਣੇ ਵਿੱਚ ਮੂੰਹ ਦੇ ਕੇ ਰੋਣ ਵਿੱਢ ਲਿਆ ਸੀਗਾ। ਤੂੰ ਚੱਲ ਜੀਤੀ, ਮੈਂ ਆਉਨਾਂ ਲੈ ਕੇ ਇਹਨੂੰ, ਦਵਿੰਦਰ ਨੇ ਆਖਿਆ। ਵਿੰਦਰ, ਤੈਂ ਤਾਂ ਕੁਝ ਸੋਚਣਾ ਸੀਗਾ, ਸ਼ਰਮ ਤਾਂ ਨਹੀਂ ਆਈਗੀ ਸ਼ਰਾਬ ਪੀਂਦਿਆਂ ਨੂੰ? ਦੋਸਤ ਨੂੰ ਸਮਝਾਈਦਾ ਹੁੰਦਾ ਹੈ ਕਿ ਉਲਟੇ ਵਹਿਣਾਂ 'ਚ ਪਾਈਦਾ ਹੁੰਦਾ ਹੈ, ਕਹਿ ਕੇ ਅਜੀਤ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਕੁਝ ਚਿਰ ਉਹ ਉਵੇਂ ਜਿਵੇਂ ਖੜ੍ਹੀ ਅੱਖਾਂ ਪੂੰਝਦੀ ਰਹੀ। ਦਵਿੰਦਰ ਵੀ ਮਸੋਸਿਆ ਖੜ੍ਹਾ ਸੀਗਾ। ਸਾਈਕਲ ਕਿੱਥੇ ਹੈ ਤੁਹਾਡੇ? ਅਜੀਤ ਨੇ ਦਵਿੰਦਰ ਤੋਂ ਪੁੱਛਿਆ। ਉੱਧਰ ਬਰਾਂਡੇ 'ਚ ਖੜ੍ਹੇ ਨੇ, ਦਵਿੰਦਰ ਨੇ ਜਵਾਬ ਦਿੱਤਾ। ਚੱਲ ਕੱਢ ਫਿਰ ਬਾਹਰ, ਛੱਡ ਕੇ ਆ ਸਾਨੂੰ। ਪੱਗ ਮੇਜ਼ ਉੱਤੋਂ ਚੁੱਕ ਕੇ ਅਜੀਤ ਨੇ ਹਰਪਾਲ ਦੇ ਸਿਰ ਉੱਤੇ ਧਰੀ, ਬਾਹੋਂ ਫੜ ਕੇ ਉਸ ਨੂੰ ਕਮਰੇ 'ਚੋਂ ਬਾਹਰ ਕੀਤਾ। ਸਾਈਕਲਾਂ ਉੱਤੇ ਚੜ੍ਹ ਕੇ ਤਿੰਨੇ ਜਾਣੇ ਮਾਡਲ ਟਾਊਨ ਆ ਵੜੇ। ਗੰਗੋ ਕਦੋਂ ਦੀ ਰੋਟੀ ਤਿਆਰ ਕਰੀ ਬੈਠੀ ਸੀ। ਅਜੀਤ ਨੇ ਰੋਟੀ ਪਾ ਕੇ ਦਿੱਤੀ, ਦਵਿੰਦਰ ਨੂੰ ਕਿਹਾ ਕਿ ਉਹ ਵੀ ਖਾ ਲਵੇ। ਆਪ ਉਹ ਲੈਟਰੀਨ ਵਿੱਚ ਚਲੀ ਗਈ ਸੀ। ਜਦ ਮੁੜ ਕੇ ਆਈ ਤਾਂ ਉਹ ਉਵੇਂ ਜਿਵੇਂ ਬੈਠੇ ਸਨ। ਸ਼ੁਰੂ ਨਹੀਂ ਕੀਤੀ ਹਾਲੇ? ਅਜੀਤ ਨੇ ਪੁੱਛਿਆ। ਤੂੰ ਵੀ ਖਾ ਸਾਡੇ ਨਾਲ, ਹਰਪਾਲ ਨੇ ਅਜੀਤ ਨੂੰ ਕਿਹਾ। ਖਾ ਲੂੰਗੀ ਮੈਂ ਆਪੇ ਹੀ, ਤੁਸੀਂ ਖਾਓ। ਨਹੀਂ ਜੀਤੀ, ਅਸੀਂ ਵੀ ਨਹੀਂ ਖਾਂਦੇ ਫਿਰ। ਹਰਪਾਲ ਜਿੱਦ ਚੜ੍ਹ ਗਿਆ ਸੀ। ਚੰਗਾ ਖਾਓ ਫਿਰ, ਮੈਂ ਵੀ ਖਾਂਦੀ ਹਾਂ। ਤਿੰਨੇ ਜਾਣੇ ਰੋਟੀ ਖਾ ਰਹੇ ਸਨ। ਅਜੀਤ ਕੋਈ ਕੋਈ ਬੁਰਕੀ ਮੂੰਹ ਵਿੱਚ ਪਾਉਂਦੀ। ਦਵਿੰਦਰ ਨੇ ਨੀਵੀਂ ਪਾ ਰੱਖੀ ਸੀਗੀ ਤੇ ਚੁੱਪ ਕੀਤਾ ਰੋਟੀ ਖਾ ਰਿਹਾ ਸੀ। ਹਰਪਾਲ ਰੋਟੀ ਖਾਂਦਾ ਹਿਚਕੀਆਂ ਬਹੁਤੀਆਂ ਲੈਂਦਾ ਏ। ਤਿੰਨਾਂ ਨੇ ਅੱਧ ਪਚੱਧ ਜਿਹੀ ਰੋਟੀ ਖਾਧੀ ਤੇ ਹੱਥ ਧੋ ਲਏ। ਘਰ ਨੂੰ ਜਾਣ ਲੱਗਿਆ ਦਵਿੰਦਰ ਅਜੀਤ ਦੇ ਕੰਨ ਵਿੱਚ ਪਤਾ ਨਹੀਂ ਕੀ ਕਹਿ ਗਿਆ। ਸੁਣ ਕੇ ਅਜੀਤ ਦਾ ਕਾਲਜਾ ਜਿਵੇਂ ਢੇਰੀ ਹੋ ਗਿਆ ਹੋਵੇ। ਭਾਂਡਾ ਟੀਂਡਾ ਸਾਂਭ ਕੇ ਗੰਗੋ ਪੈ ਗਈ। ਹਰਪਾਲ ਨੇ ਰਜਾਈ ਉੱਤੇ ਲੈ ਕੇ ਮੂੰਹ ਢੱਕ ਲਿਆ। ਅਜੀਤ ਨੇ ਆਪਣਾ ਬਿਸਤਰਾ ਵਿਛਾਇਆ ਤੇ ਕਮਰੇ ਦਾ ਅੰਦਰਲਾ ਕੁੰਡਾ ਲਾ ਕੇ ਜਿੰਦਾ ਲਾ ਦਿੱਤਾ। ਅੱਧੀ ਕੁ ਰਾਤ ਹਰਪਾਲ ਮਲਕੜੇ ਜਿਹੇ ਉੱਠਿਆ, ਕੁੰਡਾ ਟੋਹ ਕੇ ਦੇਖਿਆ, ਜਿੰਦਾ ਲੱਗਿਆ ਹੋਇਆ ਸੀਗਾ। ਟੇਬਲ ਲੈਂਪ ਜਗਾਉਂਦਾ ਤਾਂ ਅਜੀਤ ਨੂੰ ਜਾਗ ਆ ਜਾਣੀ ਸੀ। ਉਸ ਦੇ ਅੰਦਰੋਂ ਇੱਕ ਕਚੀਚੀ ਉੱਠੀ, ਇੱਕ ਖਿਝ, ਤੇ ਫਿਰ ਉਹ ਖਿਝ ਬੇਬਸੀ ਵਿੱਚ ਪਲਟ ਗਈ ਸੀ। ਚੁੱਪ ਕਰਕੇ ਰਜਾਈ ਵਿੱਚ ਆ ਵੜਿਆ। ਕੁਝ ਚਿਰ ਅੱਖਾਂ ਝਮਕਦਾ ਰਿਹਾ ਤੇ ਫਿਰ ਸੌਂ ਗਿਆ। ਤੜਕੇ ਗੰਗੋ ਚਾਹ ਲੈ ਕੇ ਆਈ। ਅਜੀਤ ਉੱਠ ਬੈਠੀ ਸੀ। ਹਰਪਾਲ ਅਜੇ ਮੰਜੇ ਵਿੱਚ ਹੀ ਸੀਗਾ। ਮੇਜ਼ ਉੱਤੇ ਚਾਹ ਧਰ ਕੇ ਗੰਗੋ ਚਲੀ ਗਈ। ਅਜੀਤ ਚਾਹ ਪੀ ਰਹੀ ਸੀਗੀ। ਹਰਪਾਲ ਚਾਹ ਪੀ ਰਿਹਾ ਸੀ। ਉਹ ਘੁੱਟ ਭਰਦਾ ਤੇ ਕਮਰੇ ਦੀ ਛੱਤ ਵੱਲ ਝਾਕਣ ਲੱਗ ਪੈਂਦਾ। ਘੁੱਟ ਭਰਦਾ ਤੇ ਖੂੰਜੇ ਵਿੱਚ ਨਿਗਾਹ ਟਿਕਾ ਲੈਂਦਾ। ਉਹ ਘੁੱਟ ਭਰਦਾ ਤੇ ਟੇਬਲ ਲੈਂਪ ਵੱਲ ਧਿਆਨ ਲੈ ਜਾਂਦਾ। ਅਜੀਤ ਵੱਲ ਜਿਵੇਂ ਉਸ ਤੋਂ ਝਾਕਿਆ ਹੀ ਨਹੀਂ ਸੀ ਜਾਂਦਾ। ਉਸ ਦਿਨ ਵੀ ਹਰਪਾਲ ਕਾਲਜ ਨਾ ਗਿਆ। ਅਜੀਤ ਵੀ ਨਾ ਗਈ। ਜਿਸ ਦਿਨ ਗੰਗੋ ਤੇ ਅਜੀਤ ਦੀਵਾਲੀ ਦੇਖਣ ਦੌਲਤਪੁਰੇ ਚਲੀਆਂ ਗਈਆਂ ਸਨ, ਹਰਪਾਲ ਦਵਿੰਦਰ ਦੇ ਘਰ ਆ ਗਿਆ ਸੀ। ਉਸ ਦਿਨ ਤਾਂ ਉਹ ਦਵਿੰਦਰ ਨਾਲ ਕਾਲਜ ਵੀ ਚਲਿਆ ਗਿਆ ਸੀ, ਪਰ ਦੂਜੇ ਤੇ ਤੀਜੇ ਦਿਨ ਘਰੋਂ ਬਾਹਰ ਹੀ ਨਹੀਂ ਨਿਕਲਿਆ। ਦੂਜੇ ਦਿਨ ਤਾਂ ਦੀਵਾਲੀ ਸੀਗੀ, ਪਰ ਉਹਦੇ ਲਈ ਇਹ ਆਮ ਦਿਨਾਂ ਵਰਗਾ ਹੀ ਦਿਨ ਸੀ। ਦਵਿੰਦਰ ਦੇ ਬਾਪੂ ਤੇ ਬੀਜੀ ਜ਼ੋਰ ਲਾ ਹਟੇ, ਨਾ ਉਸ ਨੇ ਕੁਝ ਖਾਧਾ ਨਾ ਪੀਤਾ। ਉਸ ਦੀ ਇਹ ਹਾਲਤ ਦੇਖ ਕੇ ਦਵਿੰਦਰ ਦੀ ਦੀਵਾਲੀ ਵੀ ਮਾਰੀ ਗਈ। ਸਾਰਾ ਸਾਰਾ ਦਿਨ ਰਜਾਈ ਵਿੱਚ ਵੜਿਆ ਉਹ ਮੰਜੇ ਉੱਤੇ ਪਿਆ ਰਹਿੰਦਾ, ਪਤਾ ਨਹੀਂ ਕੀ ਸੋਚਦਾ। ਤੀਜੇ ਦਿਨ ਵੀ ਉਸ ਨੇ ਰੋਟੀ ਨਹੀਂ ਖਾਧੀ ਸੀਗੀ, ਨਾ ਤੜਕੇ ਨਾ ਆਥਣੇ। ਚਾਹ ਪੀ ਲਈ ਦੋਵੇਂ ਵਕਤੀ, ਬੱਸ ਇੱਕ ਕੱਪ।
ਚੌਥੇ ਦਿਨ ਤੜਕੇ ਦੀ ਚਾਹ ਪੀਣ ਪਿੱਛੋਂ ਦਵਿੰਦਰ ਉਸ ਨੂੰ ਪੁੱਛਣ ਲੱਗਿਆ, "ਪਾਲੀ ਯਾਰ, ਗੱਲ ਤਾਂ ਦੱਸ ਕੀ ਐ? ਇਉਂ ਤਾਂ ਮਰ ਜਾਏਂਗਾ ਤੂੰ।" "ਹੁਣ ਤਾਂ ਮਰ ਹੀ ਜਾਵਾਂ ਇੰਦਰ, ਵਿੰਦਰ ਤਾਂ ਹੀ ਠੀਕ ਐ।" "ਕਿਉਂ, ਐਡੀ ਕੀ ਗੱਲ ਹੋ ਗਈ ਐ? ਰੋਟੀ ਖਾਧੀ ਨੂੰ 2 ਦਿਨ ਹੋ ਗਏ ਐ, ਤੂੰ ਮੂੰਹੋਂ ਤਾਂ ਨਾ ਫੁੱਟ ਕੁਝ।" ਹਰਪਾਲ ਚੁੱਪ ਕੀਤਾ ਰਿਹਾ, ਜਿਵੇਂ ਉਹ ਕੁਝ ਵੀ ਦੱਸਣਾ ਨਹੀਂ ਸੀ ਚਾਹੁੰਦਾ ਹੋਵੇ। ਜਿਵੇਂ ਉਹ ਦੱਸਣਾ ਤਾਂ ਬਹੁਤ ਕੁਝ ਚਾਹੁੰਦਾ ਸੀ, ਪਰ ਉਸ ਨੂੰ ਇੱਕ ਗੱਲ ਵੀ ਨਾ ਔੜਦੀ ਸੀਗੀ। ਦਵਿੰਦਰ ਨਹਾ ਕੇ ਜਦ ਕਮਰੇ ਵਿੱਚ ਆਇਆ, ਹਰਪਾਲ ਰੋ ਰਿਹਾ ਸੀ। ਬਹੁਤ ਜ਼ਿਆਦਾ ਮਜਬੂਰ ਕਰਨ ਉੱਤੇ ਹਰਪਾਲ ਨੇ ਦਵਿੰਦਰ ਨੂੰ ਦੱਸ ਦਿੱਤਾ ਕਿ ਉਹ ਕੁਲਵੰਤ ਕੌਰ ਦੇ ਪੇਟੋਂ ਨਹੀਂ ਜੰਮਿਆ ਹੋਇਆ। ਸਾਰੀ ਗੱਲ ਦਵਿੰਦਰ ਸੁਣ ਕੇ ਸੁੰਨ ਹੋ ਗਿਆ ਸੀ। ਉਸ ਨੂੰ ਉਸ ਦੀ ਗੱਲ 'ਤੇ ਇਤਬਾਰ ਨਹੀਂ ਸੀ ਆਇਆਗਾ। ਉਹ ਤਿਆਰ ਹੋਇਆ ਤੇ ਚੁੱਪ ਚਪੀਤਾ ਹੀ ਕਾਲਜ ਚਲਾ ਗਿਆ। ਹਰਪਾਲ ਉਵੇਂ ਜਿਵੇਂ ਮੰਜੇ ਉੱਤੇ ਪਿਆ ਰਿਹਾ। ਦਵਿੰਦਰ ਕਾਲਜੋਂ ਆਇਆ, ਉਸਨੇ ਦੇਖਿਆ ਕਿ ਹਰਪਾਲ ਕੁਝ ਲਿਖ ਰਿਹਾ ਸੀ। ਦਵਿੰਦਰ ਨੂੰ ਦੇਖਣ ਸਾਰ ਉਸਨੇ ਲਿਖਣਾ ਬੰਦ ਕਰ ਦਿੱਤਾ, ਕਾਗਜ਼ ਇੱਕ ਪਾਸੇ ਲੁਕੋ ਲਿਆ। ਦਵਿੰਦਰ ਨੇ ਇਸ ਬਾਰੇ ਉਸ ਨੂੰ ਕੁਝ ਨਾ ਪੁੱਛਿਆ। ਉਸਨੇ ਸਟੋਵ ਉੱਤੇ ਚਾਹ ਬਣਾਈ। ਚਾਹ ਦੇ ਨਾਲ ਡਬਲ ਰੋਟੀ ਦੋ ਪੀਸ, ਸਿਓ ਦਾ ਜਾਮ ਲਾ ਕੇ ਮੱਲੋ ਮੱਲੀ ਹਰਪਾਲ ਨੂੰ ਖਵਾ ਦਿੱਤੇ। ਆਥਣ ਦੀ ਰੋਟੀ ਵੀ ਦਵਿੰਦਰ ਤੋਂ ਖਹਿੜਾ ਛੁਡਾਉਣ ਲਈ ਹਰਪਾਲ ਨੇ ਸੰਘੋਂ ਥੱਲੇ ਉਤਾਰ ਲਈ ਸੀ। ਅਗਲੇ ਦਿਨ ਦਵਿੰਦਰ ਨੇ ਬਥੇਰਾ ਜ਼ੋਰ ਲਾਇਆ ਤਾਂ ਹਰਪਾਲ ਕਾਲਜ ਨਾ ਗਿਆ। ਉਸ ਦਿਨ ਅਜੀਤ ਕਾਲਜ ਆਈ ਸੀਗੀ। ਉਸ ਦਿਨ ਜਦ ਉਹ ਕਾਲਜੋਂ ਘਰ ਆਇਆ ਤਾਂ ਹਰਪਾਲ ਘਰ ਨਹੀਂ ਸੀਗਾ। ਉਸ ਦੇ ਬਾਪੂ ਜੀ ਤੇ ਬੇਜੀ ਉਸੇ ਦਿਨ ਭਦੌੜ ਨੂੰ ਗਏ ਸਨ। ਮੇਜ਼ ਉੱਤੇ ਇੱਕ ਚਿੱਠੀ ਪਈ ਸੀ। ਲਿਖਿਆ ਸੀਗਾ, "ਵਿੰਦਰ, ਮੈਂ ਜਾ ਰਿਹਾ ਹਾਂ, ਪਤਾ ਨਹੀਂ ਕਿੱਥੇ।" ਚਿੱਠੀ ਪੜ੍ਹਨ ਸਾਰ ਦਵਿੰਦਰ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਖੜ੍ਹਾ ਖੜੋਤਾ ਓਨੀਂ ਪੈਰੀਂ ਘਰ ਦੇ ਬੂਹੇ ਉੱਤੇ ਆਇਆ। ਬੂਹੇ ਦੇ ਸੱਜੇ ਪਾਸੇ ਚਾਹ ਦੀ ਦੁਕਾਨ ਉੱਤੇ ਬੈਠੇ ਵਲੈਤੀ ਰਾਮ ਨੇ ਦੱਸਿਆ, "ਹਰਪਾਲ ਹੁਣੇ ਇੱਧਰ ਰੇਲ ਦੀ ਪਟੜੀ 'ਤੇ ਚੜ੍ਹਿਆ ਆ।" ਵਲੈਤੀ ਰਾਮ ਹਰਪਾਲ ਨੂੰ ਚੰਗੀ ਤਰ੍ਹਾਂ ਜਾਣਦਾ ਸੀਗਾ। ਇਹ ਵੀ ਦੱਸਿਆ ਕਿ ਉਸ ਦੀਆਂ ਅੱਖਾਂ ਵਿੱਚ ਲਾਲੀ ਸੀਗੀ, ਜਿਵੇਂ ਰੋਂਦਾ ਹਟਿਆ ਹੋਵੇ ਜਾਂ ਜਿਵੇਂ ਸ਼ਰਾਬ ਪੀਤੀ ਹੁੰਦੀ ਹੋਵੇ। ਦਵਿੰਦਰ ਨੇ ਵਾਪਸ ਅੰਦਰ ਆ ਕੇ ਸਾਈਕਲ ਚੱਕਿਆ ਤੇ ਬੇਥਾਹਾ ਭਜਾ ਲਿਆ। ਹਰਪਾਲ ਗੱਡੀ ਦੀ ਲੀਹ ਕੋਲ ਖੜ੍ਹਾ ਸੀਗਾ ਚੁੱਪਚਾਪ। ਦਵਿੰਦਰ ਨੇ ਉਸ ਨੂੰ ਬਾਹੋਂ ਜਾ ਫੜਿਆ। ਉੱਧਰੋਂ ਗੱਡੀ ਕੂਕਾਂ ਮਾਰਦੀ ਆ ਰਹੀ ਸੀ। ਹਰਪਾਲ ਨੇ ਬਾਂਹ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਦਵਿੰਦਰ ਨੇ ਉਸ ਨੂੰ ਜੱਫਾ ਪਾ ਕੇ ਰੇਲ ਦੀ ਪਟੜੀ ਤੋਂ ਪਰ੍ਹਾਂ ਪਹਾੜੀ ਅੱਕਾਂ ਵਿੱਚ ਸੁੱਟ ਲਿਆ ਸੀਗਾ। ਗੱਡੀ ਲੰਘੀ ਤਾਂ ਸਾਈਕਲ ਉੱਤੇ ਆਪਣੇ ਮੂਹਰੇ ਬਿਠਾ ਕੇ ਘਰ ਲੈ ਆਇਆ। ਹਰਪਾਲ ਘਬਰਾਇਆ ਹੋਇਆ ਸੀਗਾ, ਜਿਵੇਂ ਉਸਨੇ ਕੋਈ ਬੰਦਾ ਮਾਰ ਦਿੱਤਾ ਹੋਵੇ। ਕਮਰੇ ਵਿੱਚੋਂ ਸ਼ਰਾਬ ਦਾ ਮੁਸ਼ਕ ਆ ਰਿਹਾ ਸੀ। ਮੰਜੇ ਥੱਲੇ ਬੋਤਲ ਪਈ ਸੀਗੀ, ਜਿਸ ਵਿੱਚ ਅੱਧੀ ਤੋਂ ਥੋੜ੍ਹੀ ਜਿਹੀ ਘੱਟ ਸ਼ਰਾਬ ਸੀਗੀ। ਕੁਝ ਚਿਰ ਉਹ ਦੋਵੇਂ ਚੁੱਪ ਬੈਠੇ ਰਹੇ। "ਪਾਲੀ, ਤੂੰ ਸਮਝਦਾ ਦੁਨੀਆ 'ਚ ਤੇਰਾ ਕੋਈ ਨਹੀਂ ਗਾ?" ਆਰਾਮ ਕੁਰਸੀ ਉੱਤੇ ਬੈਠੇ ਹਰਪਾਲ ਨੇ ਅੱਖਾਂ ਉਤਾਂਹ ਚੱਕੀਆਂ, ਬੋਲਿਆ ਕੁਝ ਨਾ। "ਤੇਰੀ ਦੋਸਤਾਂ ਵਰਗੀ ਭੈਣ ਜੀਤੀ ਤੇ ਮੈਂ ਇਸ ਦੁਨੀਆ 'ਚ ਤੇਰੇ ਕੁਛ ਤਾਂ ਹੈਗੇ ਆਂ ਨਾ। ਮਾਂ ਜਿਸ ਨੇ ਤੈਨੂੰ ਪਾਲਿਆ, ਕੁਛ ਤਾਂ ਤੇਰੀ ਲੱਗਦੀ ਐ ਨਾ। ਤੂੰ ਸਾਡੇ ਕੰਨੀ ਦੇਖ, ਸਾਡਾ ਕੀ ਬਣੂਗਾ?" ਹਰਪਾਲ ਕੁਝ ਨਾ ਬੋਲਿਆ। ਕੁਰਸੀ ਤੋਂ ਉੱਠ ਕੇ ਮੰਜੇ ਉੱਤੇ ਪੈ ਗਿਆ, ਸਣੇ ਕੋਟ ਪੈਂਟ। ਕੁਝ ਚਿਰ ਬਾਅਦ ਉਸ ਨੇ ਅੱਖਾਂ ਬੰਦ ਕਰ ਲਈਆਂ। ਦਵਿੰਦਰ ਕੁਰਸੀ ਉੱਤੇ ਬੈਠਾ ਪੰਜਾਬੀ ਦਾ ਇੱਕ ਮਾਸਿਕ ਪੱਤਰ ਫਰੋਲਦਾ ਰਿਹਾ ਸੀਗਾ। ਇਵੇਂ ਜਿਵੇਂ 2 ਘੰਟੇ ਲੰਘ ਗਏ ਸੀ। ਦਵਿੰਦਰ ਨੇ ਸਟੋਵ ਉੱਤੇ ਚਾਹ ਬਣਾਈ ਸੀਗੀ, ਆਪ ਪੀਤੀ ਤੇ ਹਰਪਾਲ ਨੂੰ ਉਠਾ ਕੇ ਇੱਕ ਪਿਆਲੀ ਪਿਆ ਦਿੱਤੀ ਸੀ। ਉਹ ਫਿਰ ਚੁੱਪ ਜਿਹੇ ਬੈਠੇ ਰਹੇ। ਕਾਫ਼ੀ ਦੇਰ ਤੱਕ ਬੈਠੇ ਰਹੇ। ਦਿਨ ਛਿਪਣ ਵਾਲਾ ਹੋਇਆ ਤਾਂ ਇੱਕ ਝਟਕੇ ਜਿਹੇ ਨਾਲ ਹਰਪਾਲ ਮੰਜੇ ਤੋਂ ਉੱਠਿਆ। ਗਲਾਸ ਵਿੱਚ ਉਸਨੇ ਸ਼ਰਾਬ ਪਾਈ ਤੇ ਉਸ ਵਿੱਚ ਪਾਣੀ ਦੀ ਇੱਕ ਉਜ਼ਲ ਪਾ ਕੇ ਗਟ-ਗਟ ਪੀ ਗਿਆ। ਦਵਿੰਦਰ ਉਸ ਵੱਲ ਚੁੱਪ ਚੀਤਾ ਦੇਖਦਾ ਰਿਹਾ।
ਇੱਕ ਪੈਗ ਹਰਪਾਲ ਨੇ ਹੋਰ ਪਾਇਆ। ਦਵਿੰਦਰ ਦੇ ਹੱਥ ਫੜਾ ਕੇ ਉਹ ਇੰਨਾ ਜ਼ੋਰ ਦੀ ਕੜਕਿਆ ਕਿ ਦਵਿੰਦਰ ਦੇ ਕੰਨਾਂ ਦੇ ਪਰਦੇ ਪੱਟਣ ਵਾਲੇ ਹੋ ਗਏ। "ਲੈ ਫੜ, ਪੀ ਜਾ ਸਾਰੀ।" ਉਸ ਨੇ ਇੰਨਾ ਉੱਚੀ ਆਖਿਆ ਸੀਗਾ ਜਿਵੇਂ ਇਹ ਸ਼ਬਦ ਕਹਿ ਕੇ ਉਹ ਆਪ ਵੀ ਕੰਬ ਗਿਆ ਹੋਵੇ। ਦਵਿੰਦਰ ਨੂੰ ਇਹ ਸੋਚਣ ਦਾ ਮੌਕਾ ਹੀ ਨਾ ਮਿਲਿਆ ਕਿ ਪੀਵੇ ਜਾਂ ਨਾ ਪੀਵੇ। ਸ਼ਰਾਬ ਦਵਿੰਦਰ ਨੇ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਸਿਰਫ ਦੋ ਵਾਰ ਪੀਤੀ ਸੀਗੀ। ਹਰਪਾਲ ਦੀ ਕੜਕਵੀਂ ਆਵਾਜ਼ ਸੁਣ ਕੇ ਉਸ ਨੇ ਗਲਾਸ ਮੂੰਹ ਨੂੰ ਲਾ ਲਿਆ। ਇੱਕ ਇੱਕ ਪੈਗ ਹੋਰ ਪੀ ਕੇ ਉਹ ਬੈਠੇ ਹੀ ਸਨ ਕਿ ਅਜੀਤ ਆ ਗਈ। 2 ਦਿਨ ਹੋਰ ਹਰਪਾਲ ਗੁੰਮਸੁੰਮ ਰਿਹਾ। ਉਹ ਕਾਲਜ ਨਹੀਂ ਗਿਆ, ਅਜੀਤ ਵੀ ਨਹੀਂ ਗਈ। ਤੀਜੇ ਦਿਨ ਦਵਿੰਦਰ ਘਰ ਆ ਕੇ ਉਹਨਾਂ ਦੋਹਾਂ ਨੂੰ ਕਾਲਜ ਲੈ ਗਿਆ। ਦਸੰਬਰ ਦੀਆਂ ਛੁੱਟੀਆਂ ਹੋਣ ਵਿੱਚ 2 ਦਿਨ ਰਹਿੰਦੇ ਸਨ ਕਿ ਦੌਲਤਪੁਰ ਤੋਂ ਚਿੱਠੀ ਆਈ। ਲਿਖਿਆ ਸੀਗਾ, ਅਜੀਤ ਤੇ ਹਰਪਾਲ ਜ਼ਰੂਰ ਹੀ ਛੁੱਟੀਆਂ ਵਿੱਚ ਪਿੰਡ ਆ ਜਾਣ।